ਤੋਂ ਮੰਨ ਲਓ ਵੀ ਪਹਿਲਾਂ ਮਰੂਤੀ ਮਰਾਤੀ ਗੱਡੀ ਲਈ ਆ, ਵੱਡਾ ਭਾਈ ਕਹਿੰਦਾ ਸੀ ਆਪਾਂ ਸਵਿਫਟ ਗੱਡੀ ਲੈਣੀ ਆ, ਮੈਂ ਕੈਮਰੇ ਮੂਹਰੇ ਕਹਿਣਾ ਤੇ ਮੈਂ ਪਰ ਕਹਿੰਦਾ ਹੁੰਦਾ ਸੀ ਬਾਈ ਆਪਣੀ ਔਕਾਤ ਹੈ ਨਹੀਂ ਸਵਿਫਟ ਗੱਡੀ, ਗਰਮੀ ਬਹੁਤ ਆ ਹਨਾ।
ਹਾਂ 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 ਬਿਲਕੁਲ ਬਾਈ।
ਇਹਦੀ ਕਿੰਨੀ ਹਾਈਟ ਹੋਊਗੀ?
ਇਹਦੀ ਬਾਈ ਚੁਤਾਲੀ ਤੋਂ ਪੰਤਾਲੀ ਇੰਚ ਹਾਈਟ ਆ, ਤਿੰਨ ਸਾਲ ਦੀ ਹੋ ਗਏ।
ਹਾਈਟ ਕਿੰਨੀ ਹੋਊ ਬਾਈ? ਲੈ ਕੇ ਜਾਓ ਦੋਨੇ ਫੜੇ ਬਾਈ ਤਨਾਂ ਤੋਂ ਇੱਧਰੋਂ ਮਾੜੇ ਤੋਂ ਪਾਲੇ ਪਾਸੇ ਨੂੰ ਲੈ ਜਾਓ, ਸਾਫ਼ ਹੋਊ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਤਾਂ ਅੱਜ ਜਿਵੇਂ ਕਿ ਤੁਹਾਨੂੰ ਭਰਾਵਾਂ ਨੂੰ ਪਤਾ, ਕਾਫੀ ਦਿਨ ਹੋ ਗਏ ਤੁਹਾਨੂੰ ਦੱਸਿਆ ਸੀਗਾ, ਤੇ ਅੱਜ ਪਹੁੰਚੇ ਆਪਾਂ ਬਾਬਾ ਗੋਟ ਫਾਰਮ ਬਾਈ ਕਾਲੇ ਵਰਗਿਆਂ ਕੋਲੇ। ਤੇ ਬਾਕੀ ਨਾਲੇ ਅੱਜ ਇਹਨਾਂ ਦੇ ਫਾਰਮ ਬਾਰੇ ਜਾਣਕਾਰੀ ਲੈਂਦੇ ਆ, ਨਾਲੇ ਜਿਹੜੇ ਇਹਨਾਂ ਦੀਆਂ ਆਪਦੀ ਜਿਹੜੀ ਬਰੀਡਿੰਗ ਦੇ ਵਿੱਚੋਂ ਚੰਗੀਆਂ ਚੰਗੀਆਂ ਚੀਜ਼ਾਂ ਤਿਆਰ ਕਰਦੇ ਆ ਉਹ ਵੀ ਆਪਾਂ ਦਿਖਾਉਣੇ ਆ। ਤੇ ਬਾਕੀ ਕਾਲੇ ਤੋਂ ਆਪਾਂ ਸਾਰਾ ਇੱਧਰਲਾ ਜਿਹੜਾ ਨੇੜੇ ਏਰੀਏ ਦੇ ਬਾਰੇ ਗੱਲਬਾਤ ਕਰਦੇ ਆ, ਤੇ ਆਜੋ ਜੁੜੇ ਰਹੋ ਨਾਲ, ਤਾਂ ਸ਼ੇਅਰ ਕਰਦੇ ਰਹੋ ਵੱਧ ਤੋਂ ਵੱਧ। ਤਾਂ ਬਾਕੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮਾਹੌਲ ਹੀ ਦਿਖਾਉਣੇ ਆ, ਤਾਂ ਜਿੱਥੇ ਵੀ ਬੱਕਰੀਆਂ ਰਹਿੰਦੀਆਂ ਤਾਂ ਦੇਖ ਸਕਦੇ ਹੋ ਥੱਲੇ ਪੱਕਾ ਪੱਕਾ ਥਾਂ ਪੂਰਾ ਵਧੀਆ ਬਣਿਆ ਵਾ। ਜਿਵੇਂ ਇੱਕ ਕਾਲੇ ਦੀ ਵੀਡੀਓ ਵੀ ਦੇਖੀ ਜੀ, ਕਾਲਾ ਕਹਿੰਦਾ ਵੀ ਪੱਕੇ ਥਾਂ ਦਾ ਨਜ਼ਾਰਾ ਬਹੁਤ ਹੈ, ਵਿੱਚ ਕਹਿੰਦੇ ਨੇ ਕੱਚਾ ਹਨਾ, ਤਾਂ ਕੋਈ ਸਾਫ ਸੂਫ ਚੰਗੀ ਤਰ੍ਹਾਂ ਹੋ ਜਾਂਦਾ। ਕਾਲੇ ਬਾਈ ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ ਕਾਲੇ, ਕਾਇਮ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਤੇ ਕਾਲੇ ਆਪਣਾ ਪ੍ਰੋਪਰ ਐਡਰੈਸ ਕੀ ਹੈ ਪਿੰਡ ਦਾ ਆਪਣੇ ਦਾ?
ਆਪਣਾ ਪਿੰਡ ਬਾਈ ਗੋਸਲਾ, ਜ਼ਿਲ੍ਹਾ ਲੁਧਿਆਣਾ, ਨੇੜੇ ਮਲੇਰਕੋਟਲੇ ਰਹਿੰਦਾ, ਰਾੜਾ ਸਾਹਿਬ ਤੇ ਮਲੇਰਕੋਟਲੇ ਦੇ ਵਿਚਾਲੇ ਪਿੰਡ ਆ ਵੀਰੇ ਆਪਣਾ।
ਵਿਚਾਲੇ ਪਿੰਡ ਪੈ ਜਾਂਦਾ ਇਹ ਆਪਣਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਕਾਲੇ ਜਦੋਂ ਬਰੀਡਿੰਗ ਦੇ ਵਿੱਚ ਇਹ ਆਜੋ ਇੱਧਰ ਨੂੰ ਆਜੋ, ਆਪਾਂ ਮਾੜਾ ਜਿਹਾ ਸਾਂ ਕਰਨੇ ਨੂੰ ਆਜੋ ਥੋੜਾ ਜਿਹਾ। ਤਾਂ ਆਪਾਂ ਜਦੋਂ ਹੁਣ ਬਰੀਡਿੰਗ ਤੇ ਕੰਮ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਮੰਨ ਲਓ ਪੀੜ੍ਹੀ ਦਰ ਪੀੜ੍ਹੀ ਹੈ, ਚੌਥੀ ਪੀੜ੍ਹੀ ਹੋਊ ਸਾਡੀ ਜੀ। ਮੰਨ ਲਓ ਮੈਨੂੰ ਇਸ ਲਾਈਨ ਦੇ ਵਿੱਚ ਚਾਰ ਸਾਲ ਹੀ ਹੋਇਆ। ਫਾਦਰ ਸਾਹਿਬ ਦਾਦੇ ਪੜਦਾਦਿਆਂ ਤੋਂ ਹੀ ਮੰਨ ਲਓ ਵੀ ਆਪਾਂ ਜਿਹੜਾ ਬਰੀਡਿੰਗ ਦਾ ਕੰਮ ਕਰਦੇ ਹਾਂ, ਬਰੀਡਿੰਗ ਤੇ।
ਓਕੇ, ਵੀ ਬਰੀਡਿੰਗ ਦੇ ਕੰਮ ਹੀ ਹੁੰਦਾ ਆਉਂਦਾ ਜੀ।
ਹਾਂਜੀ।
ਤਾਂ ਹੁਣ ਕੱਲ ਟੋਟਲ ਆਪਣੇ ਕੋਲੇ ਕਿੰਨੇ ਐਨੀਮਲ ਹੈ ਬੱਕਰੀਆਂ?
ਹੁਣ ਟੋਟਲ ਮੰਨ ਲਓ ਨੱਬੇ ਪਚਾਨਵੇਂ ਨਾਲ ਹੈਗੇ ਜੀ, ਛੋਟੇ ਵੱਡੇ ਸਾਰੇ।
ਨੱਬੇ ਪਚਾਨਵੇਂ। ਤੇ ਬਰੀਡਰ ਕਿੰਨੇ ਰੱਖੇ ਹੋਏ ਬਾਈ?
ਬਰੀਡਰ ਬਾਈ ਇਸ ਟਾਈਮ ਚਾਰ ਵੱਡੇ ਆ ਤੇ ਦੋ ਬੱਚੇ ਛੋਟੇ ਤਿਆਰ ਹੋ ਰਹੇ ਆ ਜਿਹੜੇ ਪੰਜ ਪੰਜ ਛੇ ਛੇ ਮਹੀਨਿਆਂ ਦੇ।
ਅੱਛਾ, ਇਹ ਵੀ ਜਿਹੜੇ ਬਰੀਡਰ ਆ ਆਪਦੀ ਬਲੱਡ ਲਾਈਨ ਦੇ ਹਿਸਾਬ ਦੇ ਨਾਲ ਹੀ ਅੱਡੋ ਅੱਡ ਤਿਆਰ ਕਰਕੇ ਰੱਖੇ ਹੋਏ ਆ, ਵੀ ਉਹ ਤੁਹਾਡੇ ਕੋਲੇ ਜਾਣੀ ਕਿ ਡਾਟਾ ਸਾਰਾ ਹੈ ਵੀ ਕਿਹੜੀ ਬੱਕਰੀ ਤੇ ਕਿਹੜਾ ਵਰਤਣਾ।
ਹਾਂਜੀ, ਮਤਲਬ ਬਿਲਕੁਲ ਜੀ, ਕਿਉਂਕਿ ਜਿਹੜੀਆਂ ਇੱਕ ਬੱਕਰੇ ਦੀਆਂ ਫਰਜ਼ ਕਰ ਲਓ ਮੋਦੀ ਆ, ਜਿਹੜੀਆਂ ਮੋਦੀ ਦੀਆਂ ਭੈਣਾਂ ਜਾਂ ਮਾਵਾਂ ਨੇ, ਤੇ ਉਹ ਆਪਾਂ ਮੋਦੀ ਤੋਂ ਨਹੀਂ ਕ੍ਰੋਸ ਕਰਾਉਣੀਆਂ, ਉਹ ਹੋਰ ਬੱਕਰਾ ਛੱਡਾਂਗੇ ਉਹਦੇ ਤੇ, ਜਿਵੇਂ ਆਪਣੇ ਘੁੰਗਰੂ ਜਾਂ ਸੁਲਤਾਨ ਆ, ਉਹ ਬੱਕਰੇ ਤੋਂ ਕ੍ਰੋਸ ਕਰਵਾਵਾਂਗੇ,
ਹਾਂਜੀ ਹਾਂ ਬਾਈ, ਓਕੇ ਠੀਕ ਹੈ,
ਲਾਈਨ ਬਰੀਡਿੰਗ ਕਰਦੇ ਹੋ ਤੁਸੀਂ?
ਲਾਈਨ ਬਰੀਡਿੰਗ ਕਰਦੇ ਆ।
ਠੀਕ ਹੈ। ਤਾਂ ਬਾਕੀ ਕਾਲੇ ਬਾਈ ਇੱਕ ਆਪਾਂ ਹੋਰ ਆਪਾਂ ਕਰੀਏ, ਜਿਵੇਂ ਆਪਾਂ ਵਿੱਚ ਭਰਾ ਕਹਿੰਦੇ ਆ ਵੀ ਦੇਖਭਾਲ ਦਾ ਬਹੁਤ ਵੱਡਾ ਫੰਡਾ ਬਣ ਜਾਂਦਾ, ਅਗਲਾ ਕਹਿੰਦਾ ਬੱਕਰੀ ਦੀ ਦੇਖਭਾਲ ਬਹੁਤ ਕਰਨੀ ਪੈਂਦੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣੇ, ਤੁਹਾਡੀ ਕੀ ਰਾਏ ਹੈ?
ਜ਼ਰੂਰੀ ਆ ਬਈ, ਮੰਨ ਲਓ ਉਹ ਕਿਸੇ ਵੀ ਕੰਮ 'ਚ ਆ, ਮੱਝ ਗਾਂ ਲਾ ਲਓ, ਜੇ ਆਪਾਂ ਦੇਖਭਾਲ ਨਹੀਂ ਕਰਾਂਗੇ ਤਾਂ ਮੰਨ ਲਓ ਘਾਟੇ 'ਚ ਹੀ ਜਾਵਾਂਗੇ। ਬੱਕਰੀ ਆ ਇੱਕ ਫਰਜ਼ ਕਰ ਲਓ ਸੌਖੀ ਵੀ ਆ ਮੱਝ ਗਾਂ ਨਾਲੋਂ ਰੱਖਣੀ, ਤੇ ਨਵੇਂ ਬੰਦੇ ਲਈ ਔਖੀ ਵੀ ਬਹੁਤ ਆ।
ਨਵੀਂ ਬੰਦੇ ਲਈ ਔਖੀ ਬਹੁਤ ਹੈ।
ਉਹ ਬਹੁਤ ਔਖੀ ਆ, ਕਿਉਂਕਿ ਦੋ ਢਾਈ ਸਾਲ ਤਾਂ ਮੰਨ ਲਓ ਵੀ ਉਹਨੂੰ ਸਮਝਣ 'ਚ ਹੀ ਲੱਗ ਜਾਂਦੇ ਆ, ਜਾਨੂੰ ਸਮਝਣ ਲੱਗ ਗਿਆ ਜਾਨੂੰ ਅਗਲਾ ਪੈਰ ਛੱਡ ਜਾਂਦਾ ਵੀ ਕਰਨਾ ਹੀ ਨਹੀਂ ਕੰਮ।
ਬਿਲਕੁਲ ਆ, ਉਹਨੂੰ ਮਾੜਾ ਮੋਟਾ ਕੋਈ ਨਫਾ ਨੁਕਸਾਨ ਦੇਖ ਕੇ ਬੰਦਾ ਮਗਰ ਹਟ ਜਾਂਦਾ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਕਾਲੇ ਬਾਈ ਅੱਜ ਤੱਕ ਜੇ ਆਪਾਂ ਗੱਲ ਕਰੀਏ ਆਪਣੇ ਘਰ ਦੀਆਂ ਟੌਪ ਦੀਆਂ ਬੱਕਰੀਆਂ ਦੇ ਬਾਰੇ, ਤੇ ਅੱਜ ਤੱਕ ਜਿਹੜਾ ਦੁੱਧ ਦੀ ਕੰਪੈਸਿਟੀ ਆਪਣੀਆਂ ਬੱਕਰੀਆਂ ਦੀ ਪਰ ਡੇ ਦੀ, ਜਾਣੀ ਕਿ ਚੌਵੀ ਘੰਟੇ ਦੇ ਦੋਨੇ ਟਾਈਮਾਂ ਦੀ, ਕਿੰਨਾ ਦੁੱਧ ਦੇ ਦਿੰਦੀਆਂ ਬਾਈ?
ਹਾਂਜੀ ਬਾਈ, ਦੁੱਧ ਮੰਨ ਲਓ ਹੁਣ ਤਾਂ ਜਿਸ ਹਿਸਾਬ ਨਾਲ ਖ- ਖੁਰਾਕ ਆ ਜਾਂ ਜਿੰਨੀ ਕੁ ਅਸੀਂ ਪਾ ਰਹੇ ਆ, ਉਹਦੇ ਹਿਸਾਬ ਨਾਲ ਚਾਰ ਤੋਂ ਸਾਢੇ ਚਾਰ ਐਵਰੇਜ ਬੱਕਰੀ ਦੇ ਰਹੀ ਆ।
ਹਾਂ ਹਾਂ ਦੇ ਰਹੀ ਹੈ।
ਤੇ ਜਿਵੇਂ ਆਪਾਂ ਸਾਂਭੀਏ, ਚੰਗੀ ਖੁਰਾਕ ਦੇਈਏ ਉਹਨਾਂ ਨੂੰ, ਮ- ਮੇਲੇ ਪ੍ਰਤੀ ਤਿਆਰ ਕਰਨੀ ਆ, ਤਾਂ ਅਸੀਂ ਜਿਹੜੀ ਅ, ਵਿੱਚ ਦੋ ਚਾਰ ਬੱਕਰੀਆਂ ਇੱਦਾਂ ਦੀਆਂ ਵੀ ਜਿਹੜੀ ਖੁਰਾਕ ਦੇ ਹਿਸਾਬ ਨਾਲ ਛੇ ਸਵਾ ਛੇ ਲੀਟਰ ਵੀ ਅਸੀਂ ਆਪਦੇ ਹੱਥੀਂ ਚੋਇਆ, ਆਪਦੇ ਹੱਥੀਂ ਚੋਇਆ, ਛੇ ਲੀਟਰ ਦੁੱਧ ਚੋਇਆ।
ਹਾਂ ਆਪਣੇ ਹੱਥੀਂ ਚ ਹੋਇਆ, ਯਾਨੀ ਕਿ ਛੇ ਤੋਂ ਸਵਾ ਛੇ ਲੀਟਰ ਜਿਹਨੂੰ ਉਹ ਵੀ ਖੁਰਾਕ ਨਾਲ ਵਧੀਆ ਢੰਗ ਨਾਲ
ਪਰ ਉਹ ਇੱਦਾਂ ਨਹੀਂ ਹੈਗਾ ਵੀ ਮੇਰੇ ਕੋਲ ਸੌ ਨਗ ਆ ਤਾਂ ਸੌ ਦਾ ਸੌ ਨਗ ਦਊ, ਐਵਰੇਜ ਯਾਨੀ ਚਾਰ ਸਾਢੇ ਚਾਰ ਹੀ ਦੇਣੀ ਹੈ। ਪਰ ਜੇ ਉਹਨਾਂ ਨੂੰ ਚੰਗੀ ਤਿਆਰ ਕਰਾਂਗੇ, ਚੰਗੀ ਗਰੋਥ ਵਾਲਾ ਖੁਰਾਕ ਪਾ ਕੇ ਪਾਲਾਂਗੇ ਤਾਂ ਉਹ ਪੰਜ ਸਾਢੇ ਪੰਜ ਲੀਟਰ ਤਾਂ ਆਰਾਮ ਨਾਲ ਦੇਣਗੇ ਹੀ ਦੇਣਗੇ, ਐਵਰੇਜ ਫੜ ਲੈਣਗੀਆਂ।
ਉਹ ਪੰਜ ਪੰਜ ਸਾਢੇ ਪੰਜ ਦੀ ਐਵਰੇਜ ਫੜ ਲੈਣੀ ਹੈ। ਠੀਕ ਹੈ,
ਚੱਲ ਜਿਹੜੇ ਭਰਾ ਨੇ ਫਾਰਮ ਕਰਨਾ, ਕਿਸੇ ਨਵੇਂ ਫਾਰਮ ਬਹੁਤ ਕਰੀ ਜਾਂਦੇ ਹੁਣ ਬੱਕਰੀਆਂ 'ਚ ਬਹੁਤ ਲੋਕ ਪੈ ਗਏ ਹਨਾ।
ਹਾਂਜੀ ਵੀਰੇ, ਹਾਂਜੀ।
ਘਰੇ ਰੱਖੀ ਬੱਕਰੀ ਕਾਮਯਾਬ ਆ ਕਿ ਤੋਰਾ ਫੇਰਾ ਜ਼ਰੂਰੀ ਆ?
ਤੋਰਾ ਫੇਰਾ ਵੀ ਜ਼ਰੂਰੀ ਹੈ।
ਘਰੇ ਰੱਖ ਕੇ ਵੀਰੇ ਕਾਮਯਾਬ ਆ, ਪਰ ਉਹਦੇ ਲਈ ਖੇਚਲਾ ਥੋੜ੍ਹੀ ਜਿਹੀ ਵੱਧ ਜਾਂਦੀ ਆ।
ਅੱਛਾ, ਕਿਵੇਂ?
ਠੀਕ ਹੈ, ਮੰਨ ਲਓ ਵੀ ਇੱਕ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ ਵੀ ਜਿਹੜੇ ਜ਼ਿਆਦਾਤਰ ਫਾਰਮ ਫੇਲ ਹੁੰਦੇ ਨੇ ਉਹ ਇਹ ਹੁੰਦੇ ਨੇ ਵੀ ਇਹ ਗਾਵਾਂ ਮੱਝਾਂ ਵਾਂਗੂ ਪਾਲਦੇ ਨੇ, ਵੀ ਤੜਕੇ ਸੰਨੀ ਕਰਤੀ, ਦੁਪਹਿਰ ਤੱਕ ਜਾਂ ਸ਼ਾਮ ਤੱਕ ਉਹਨਾਂ ਨੂੰ ਪੁੱਛਣਾ ਨਹੀਂ ਹੈਗਾ।
ਹੂੰ
ਇਹ ਭਾਲਦੀਆਂ ਘੰਟੇ ਘੰਟੇ ਬਾਅਦ ਬਾਈ। ਜਿਵੇਂ ਹੁਣ ਆਹ ਤੁਹਾਡੇ ਸਾਹਮਣੇ ਖਾ ਰਹੇ ਨੇ, ਜਿਹੜੀ ਇਹਨਾਂ ਨੇ ਛੱਡਤੀ ਉਹ ਇਹਨਾਂ ਨੇ ਦੁਬਾਰਾ ਨਹੀਂ ਖਾਣੀ।
ਅੱਛਾ,
ਮੰਨ ਲਓ ਉਹ ਚਾਹੇ ਸਾਰੀ ਛੱਡਤੀ ਚਾਹੇ ਅੱਧੀ ਖਾ ਲਈ ਇਹਨਾਂ ਨੇ, ਇਹਨਾਂ ਨੇ ਦੁਬਾਰਾ ਨਹੀਂ ਖਾਣੀ। ਉਹ ਚੱਕ ਕੇ ਨਹੀਂ, ਘੰਟੇ ਬਾਅਦ ਇਹਨਾਂ ਨੂੰ ਨਵਾਂ ਸਮਾਨ ਰੱਖਣਾ ਪੈਣਾ ਵਾ, ਨਵੀਂ ਡਾਇਟ ਦੇਣੀ ਪੈਣੀ ਆ, ਤਾਂ ਇਹ ਕਾਮਯਾਬ ਆ, ਸੰਭਵ ਆ ਰੱਖਣੀ।
ਓਕੇ।
ਨਹੀਂ ਜੇ ਆਪਾਂ ਕਹੀਏ ਵੀ ਸਵੇਰੇ ਸਾਂਭ ਲਈ, ਦੁਪਹਿਰੇ ਸਾਂਭ ਲਈ ਜਾਂ ਸ਼ਾਮ ਨੂੰ, ਤਾਂ ਬਾਈ ਫੇਰ ਇਹ ਗੱਲ ਨਹੀਂ ਬਣਦੀ।
ਜੇ ਸਵੇਰੇ ਸ਼ਾਮ ਵਾਲਾ ਕੰਮ ਨਹੀਂ ਹੈਗਾ ਵੀ ਸਵੇਰੇ ਪਾਤਾ ਤੇ ਖਾ ਲੈਣਗੇ ਤੇ ਸ਼ਾਮ ਨੂੰ ਫੇਰ ਪਾਉਣਾ, ਬਸ ਫੇਰ ਨਹੀਂ ਕੰਮ।
ਹਾਂ, ਹੁਣ ਜਿਹੜੀ ਬਰਬਰੀ ਆ, ਮੈਂ ਬਰਬਰੀ ਰੱਖੀ ਆ, ਉਹਨੂੰ ਜੇ ਸਵੇਰ ਪਾਤਾ ਜਿੰਨਾ ਕੁ ਖਾ ਲੈਣੇ ਠੀਕ ਹੈ, ਉਹਨੇ ਦੁਪਹਿਰੇ ਵੀ ਉਹੀ ਖਾ ਲੈਣਾ, ਉਹਨੇ ਸ਼ਾਮ ਨੂੰ ਵੀ ਉਹੀ ਖਾ ਲੈਣਾ, ਉਹ ਰੱਖਣੀ ਸੌਖੀ ਹੈ। ਜਿਹੜੀ ਬੀਟਲ ਆ ਇਹਨੂੰ ਤਾਂ ਮੰਨ ਲਓ ਘੰਟੇ ਘੰਟੇ ਬਾਅਦ, ਦੋ ਦੋ ਘੰਟੇ ਬਾਅਦ ਦੇਖਣਾ ਪੈਣਾ।
ਠੀਕ ਹੈ, ਯਾਨੀ ਕਿ ਇਹ ਨਹੀਂ ਹੈਗਾ ਮੰਨ ਲਓ ਬੀਟਲ ਨੂੰ ਜਿਹੜਾ ਆਪਾਂ ਘਰ ਦੀ ਖੁਰਾਕ ਤੇ ਚਾਰ ਤੇ ਜਾਂ ਤੂੜੀ ਤੇ ਰੱਖ ਦਾਂਗੇ, ਇਹਨੂੰ ਕੁਛ ਨਾ ਕੁਛ ਨਵਾਂ ਦੇਣਾ ਪੈਣਾ।
ਓਕੇ, ਬੀਟਲ ਦੀ ਲਈ
ਚਾਰ ਤੂੜੀ ਤੇ ਰਹਿ ਪੈਣਗੀਆਂ ਬਾਈ, ਪਰ ਸ਼ਡਿਊਲ ਬਣਾਉਣਾ। ਮੰਨ ਲਓ ਫਰਜ਼ ਕਰ ਲਓ ਸਵੇਰੇ ਮੈਂ ਚਾਰ ਪਾਉਣਾ, ਸਾਇਲੇਜ ਪਾਉਣਾ ਇਹਨਾਂ ਨੂੰ, ਸਵੇਰੇ ਚਾਰ ਪਾ ਕੇ ਉਸ ਤੋਂ ਬਾਅਦ ਇਹ ਬਾਰਾਂ ਸਾਢੇ ਗਿਆਰਾਂ ਜਾਂ ਬਾਰਾਂ ਵਜੇ ਬਾਹਰ ਚਲੇ ਜਾਣੀਆਂ ਨੇ, ਜਿਹੜੀ ਮੈਂ ਆਪਦੀ ਰੂਟੀਨ ਦੱਸ ਰਿਹਾ। ਬਾਹਰ ਇਹਨਾਂ ਨੇ ਕੱਖ ਖਾਣੇ ਆ ਤੇ ਦਰਖਤ ਖਾਣਾ, ਜਿਵੇਂ ਡੇਕ ਵਗੈਰਾ ਹੋ ਗਈ, ਇਹਨਾਂ ਨੇ ਉਹ ਖਾਣੀ ਆ। ਤੇ ਸ਼ਾਮ ਨੂੰ ਆ ਕੇ ਇਹਨਾਂ ਨੇ ਪਾਣੀ ਧਾਣੀ ਪੀ ਕੇ ਫਿਰ ਸਾਇਲੇਜ ਪਾ ਦੇਣਾ। ਸਾਇਲੇਜ ਪਾਉਣਾ ਜਾਂ ਫੀਡ ਪਾਉਣੀ ਆ ਉਹ ਆਪਣੀ ਖੁਸ਼ੀ ਆ। ਤੂੜੀ ਵੀ ਮਿਕਸ ਕਰਦੇ ਆ ਵਿੱਚ ਤੇ ਰਹਿ ਸਕਦੀਆਂ, ਪਰ ਇਹ ਨਹੀਂ ਹੈਗਾ ਵੀ ਸਵੇਰੇ ਖੋਲ੍ਹਣੀਆਂ ਭਰਤੀਆਂ ਆਪਾਂ ਸਾਇਲੇਜ ਦੀਆਂ ਵੀ ਸ਼ਾਮ ਤੱਕ ਉਹੀ ਚੱਲੀ ਜਾਊਗਾ ਤਾਂ ਇਹ ਰਹਿ ਪੈਣਗੀਆਂ, ਨਹੀਂ, ਉਹ ਨਹੀਂ ਰਹਿਣਾ।
ਕਾਲੇ ਵੱਧ ਤੋਂ ਵੱਧ ਇੱਕ ਜਿਹੜੀ ਕੋਈ ਚੰਗੀ ਬੱਕਰੀ ਹੈ ਜਿਹਦਾ ਆਪਾਂ ਚਾਰ ਪੰਜ ਕਿਲੋ ਦੁੱਧ ਵੀ ਲੈਂਦੇ ਆ, ਘਰੇ ਰੂਟੀਨ 'ਚ ਸੋਹਣੀ ਰੱਖੀ ਵੀ ਆ, ਬਰੀਡਿੰਗ ਤੇ ਰੱਖਦਾ ਬੰਦਾ, ਭਾਵੇਂ ਇੱਕ ਰੱਖਦਾ ਭਾਵੇਂ ਪੰਜ ਰੱਖਦਾ, ਤਾਂ ਵੱਧ ਤੋਂ ਵੱਧ ਓਨੀ ਬੱਕਰੀ ਨੂੰ ਵੀ ਜਿਹੜਾ ਖਾਣਾ ਪੀਣਾ ਚਲੋ ਬਾਹਰ ਖਵਾਓ ਘਰੇ ਖਵਾਓ ਹਨਾ, ਕੱਖ ਪੱਠਿਆਂ ਤੋਂ ਬਾਅਦ ਜਿਹੜੀ ਫੀਡ ਹੈ ਉਹ ਕਿੰਨੀ ਚਾਹੀਦੀ ਹੁੰਦੀ ਹੈ ਇੱਕ ਬੱਕਰੀ ਨੂੰ?
ਹਾਂਜੀ, ਮਤਲਬ ਜੇ ਜ਼ਿਆਦਾ ਵਧੀਆ ਮੇਨਟੇਨ ਰੱਖਣੀ ਹੈ ਤਾਂ ਅੱਧਾ ਕਿਲੋ ਫੀਡ ਇੱਕ ਟਾਈਮ ਦੀ ਪਾ ਸਕਦੇ ਹਾਂ ਜੀ ਆਪਾਂ,
ਠੀਕ ਹੈ, ਤੇ ਜੇ ਦੁੱਧ ਲੈਣਾ ਬੱਕਰੀ ਤੋਂ
ਫਿਰ ਦੋ ਟਾਈਮ ਸਾਂਭਣੀ ਪੈਣੀ ਹੈ ਜੀ। ਮਤਲਬ ਕਿਲੋ ਫੀਡ ਤੱਕ ਆਊਗੀ।
ਚਲੋ ਫਿਰ ਤਾਂ ਖਾਓ ਅੱਧਾ ਅੱਧਾ।
ਵੀ ਕਿਲੋ ਫੀਡ ਖਾਊ ਜਿਆਦਾ, ਜਾਣੀ ਕਿ ਵੀ ਬੱਕਰੀ ਦਾ ਪੂਰਾ ਵਧੀਆ ਸਰੀਰ ਰੱਖਣ ਵਾਸਤੇ ਅੱਧਾ ਕਿਲੋ ਫੀਡ ਬਹੁਤ ਹੈ।
ਹਾਂ, ਪਰ ਉਹ ਇਹ ਨਹੀਂ ਹੈਗਾ ਵੀ ਆਪਾਂ ਅੱਧਾ ਕਿਲੋ ਜਾਂ ਮੰਨ ਲਓ ਜਿਹੜੀ ਜ਼ਿਆਦਾ ਆਪਾਂ ਵਧੀਆ ਪ੍ਰੋਡਕਟ ਪਾ ਕੇ ਫੀਡ ਤਿਆਰ ਕਰਦੇ ਹਾਂ, ਵਧੀਆ ਅਨਾਜ, ਉਹ ਢਾਈ ਸੌ ਗ੍ਰਾਮ ਤਿੰਨ ਸੌ ਗ੍ਰਾਮ ਵੀ ਬਹੁਤ ਆ, ਰੂਟੀਨ 'ਚ ਮਿਲੇ ਪਰ ਉਹਨੂੰ।
ਤੇ ਠੀਕ ਹੈ, ਤੇ ਤੁਹਾਡਾ ਕੀ ਮੰਨਣਾ ਜਿਵੇਂ ਆਮ ਬੰਦੇ ਆ ਵੀ ਜਿਵੇਂ ਮੈਂ ਜ਼ਿਆਦਾ ਦੇਖੀ ਆ ਉਹ ਜਾਂ ਤਾਂ ਮੱਕੀ ਪਾਉਣ ਲੱਗ ਜਾਂਦਾ ਜਾਂ ਕਣਕ ਪਾਈ ਜਾਂਦਾ ਘਰੇ ਪਈ ਹਨਾ, ਇਹੋ ਜਿਹੀਆਂ ਚੀਜ਼ਾਂ ਪਾਈ ਜਾਂਦੇ, ਤੁਹਾਡਾ ਕੀ ਮੰਨਣਾ ਵੀ ਬੱਕਰੀ ਨੂੰ ਕਿਹੜਾ ਦਾਣਾ ਜ਼ਿਆਦਾ ਦੇਣਾ ਚਾਹੀਦਾ?
ਇਹ ਬਾਈ ਮਿਕਸ ਮੰਨ ਲਾ, ਸਾਰੀਆਂ ਚੀਜ਼ਾਂ ਲੈਵਲ 'ਤੇ ਹੋਣੀਆਂ ਚਾਹੀਦੀਆਂ। ਹੁਣ ਜੇ ਪਿੱਛੇ ਗੱਲ ਕਰੀਏ, ਜ਼ਿਆਦਾਤਰ ਸਾਡੇ ਮਸਟਾਈਟਸ ਦੀ ਪ੍ਰੋਬਲਮ ਬਹੁਤ ਆਉਂਦੀ ਸੀ।
ਓਕੇ,
ਕਿਉਂ? ਕਿਉਂਕਿ ਕਣਕ ਤੇ ਛਿਲਕਾ ਉਹ ਪਾਉਂਦੇ ਸੀ ਅਸੀਂ ਮਿਕਸ ਕਰਕੇ, ਫਾਦਰ ਸਾਹਿਬ ਉਹਨਾਂ ਦੀ ਰੂਟੀਨ ਸੀਗੀ, ਉਹ ਪਾਉਂਦੇ ਸੀ ਮਸਟਾਈਟਸ ਦੀ, ਕਿਉਂਕਿ ਪਹਿਲਾਂ ਖੁਰਾਕਾਂ ਵੀ ਇਹੋ ਜਿਹੀਆਂ ਸੀਗੀਆਂ, ਮਸਟਾਈਟਸ ਦੀ ਪ੍ਰੋਬਲਮ ਆਉਂਦੀ ਨਹੀਂ ਸੀ, ਹੁਣ ਆਉਂਦੀ ਸੀ।
ਹੂੰ ਹਾਂ ਹਾਂ ਹਾਂ
ਅਸੀਂ ਚਾਰ ਸਾਲ ਹੋ ਗਏ ਬਾਈ, ਇੱਕ ਸਾਲ ਪਾਇਆ, ਤਿੰਨ ਸਾਲ ਹੋ ਗਏ ਅਸੀਂ ਕਣਕ ਨਹੀਂ ਪਾਈ ਬੱਕਰੀਆਂ ਨੂੰ ਫੀਡ ਦੇ ਵਿੱਚ, ਇੱਕ ਪਰਸੈਂਟ ਇੱਕ ਦਾਣਾ ਵੀ ਨਹੀਂ ਦਿਖਾਉਂਦੇ।
ਓਕੇ।
ਮੇਨਟੇਨ ਰੱਖਣੀ, ਉਹਦੇ 'ਚ ਖਲਾਂ ਵੀ ਹੋਣੀਆਂ, ਫਾਈਬਰ ਵੀ, ਪ੍ਰੋਟੀਨ ਵੀ, ਉਹਨਾਂ ਦਾ ਲੈਵਲ ਬਣਾਉਣਾ ਚਾਹੀਦਾ, ਫੇਰ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਮੈਂ ਹੁਣ ਕੱਲੀ ਮੱਕੀ ਪਾਉਂਦੇ ਆ, ਕੱਲੀ ਮੱਕੀ ਵੀ ਨਹੀਂ ਕੰਮ ਕਰਦੀ ਬਾਈ,
ਵੀ ਫਿਰ ਓਕੇ, ਠੀਕ ਹੈ, ਕੱਲੀ ਮੱਕੀ ਵੀ ਨਹੀਂ ਕੰਮ ਕਰਦੀ, ਯਾਨੀ ਕਿ ਵੀ ਇਹ ਸਾਰਾ ਕੁਝ ਪ੍ਰੋਪਰ ਜੇ ਬਣਾ ਕੇ ਰੱਖੋ।
ਕੱਲੀ ਮੱਕੀ ਵੀ ਨਹੀਂ। ਮਿਕਸ ਕਣਕ ਤਾਂ ਜਮਾਂ ਹੀ ਬੰਦ ਕਰੀ ਦੀ ਆ ਬਾਈ, ਪਾਉਂਦੇ ਹੀ ਨਹੀਂ ਹੈਗੇ,
ਵੀ ਕਣਕ ਤੁਸੀਂ ਬੰਦ ਹੀ ਕੀਤੀ ਵੀ ਹੈ। ਠੀਕ ਹੈ ਜੀ। ਲਓ ਵੀ ਇਹ ਵੀ ਪੁਆਇੰਟ ਬਾਈ ਦਾ ਕਾਲੇ ਦਾ ਨੋਟ ਕਰਨ ਵਾਲਾ ਵੀ ਜਿਹੜੀ ਕਣਕ ਹੈ ਪਹਿਲਾਂ ਮਟੈਟਸ ਆਉਂਦੀ ਰਹੀ ਸੀ, ਇਹਦੇ ਨਾਲ ਮਟੈਟਸ ਦੂਰ ਹੈ।
ਕਿਉਂਕਿ ਉਹਦੇ 'ਚ ਚਕਨਾਹਟ ਹੁੰਦੀ ਹੈ ਬਾਈ, ਉਹ ਆਪਾਂ ਨੂੰ ਵੀ ਪਤਾ, ਆਪਾਂ ਪਾਈ ਨਹੀਂ ਕਦੇ ਉਹਨੂੰ ਹਾਜ਼ਮ ਕਰ।
ਓਕੇ।
ਤੁਸੀਂ ਕਣਕ ਪਾ ਕੇ ਦੇਖ ਲਿਓ, ਕਣਕ ਮਿੰਗਣਾ ਰਹੀ, ਇਹ ਬਾਹਰ ਕੱਢ ਦਿੰਦੀ ਹੈ, ਸਾਬਤੀ ਦੀ ਸਾਬਤੀ ਸਾਬਤੀ ਬਾਹਰ ਆ ਜਾਂਦੀ ਹੈ।
ਹੂੰ ਹਾਂ ਬਿਲਕੁਲ ਬਾਈ।
ਇੱਕ ਆਪਣੇ ਬਲੈਕ ਹੀ ਸੀਗਾ ਤੇਰੇ ਕੋਲੇ ਹਨਾ, ਵੀਡੀਓ ਪਾਉਂਦੇ ਹੁੰਦੇ ਸੀ, ਉਹ ਆਪਣਾ ਘਰ ਦਾ ਬੱਚਾ ਤਿਆਰ ਕਰਿਆ ਵਾ?
ਹਾਂਜੀ ਵੀਰੇ, ਹਾਂਜੀ ਵੀਰੇ, ਘਰ ਦਾ ਬੱਚਾ ਵੀਰੇ, ਘਰ ਦਾ ਬੱਚਾ ਸੀਗਾ ਤੇ ਉਹਦਾ ਬੜਾ ਨਾਮ ਕੀਤਾ ਬਾਈ ਆਪਣਾ।
ਅੱਛਾ, ਉਹ ਵੀ ਘਰ ਦਾ ਸੀ।
ਮੰਨ ਲਓ ਜਦੋਂ ਐਕਸਪਾਇਰ ਹੋਇਆ ਉਸ ਤੋਂ ਬਾਅਦ ਤਾਂ ਮੰਨ ਲਓ ਦੁੱਗਣਾ ਨਾਮ ਕਰ ਗਿਆ ਜੀ।
ਓਕੇ। ਤੇ ਇਹਦੇ ਚ ਬਲੈਕ ਦਾ ਬੱਚਾ ਕਿਹੜਾ ਹੈਗਾ ਬਾਈ?
ਬਲੈਕੀ ਦਾ ਬੱਚਾ ਲੈ ਸੀ ਘੁੰਗਰੂ ਆ ਜੀ। ਉਸ ਤੋਂ ਬਾਅਦ ਇੱਕ ਹੀ ਬਰੀਡਰ ਬਣਿਆ, ਮਤਲਬ ਜ਼ਿਆਦਾ ਬੱਚੇ ਇਹਦੇ ਪਿਛਲੀ ਵਾਰ ਵੀ ਆਏ ਸੀਗੇ, ਡੈੱਡ ਹੋ ਗਏ ਸੀ ਬੱਚੇ, ਤੇ
ਅੱਛਾ ਬਾਈ,
ਓਕੇ।
ਉਹਦਾ ਡਾਇਰੈਕਟ ਬੱਚਾ ਆਪਣੇ ਕੋਲੇ ਆਹ ਖੜਾ ਜੀ ਘੁੰਗਰੂ। ਤੇ ਹੁਣ ਥੋੜੇ ਜਿਹੇ ਵੀਕ ਲੱਗਣਗੇ, ਕ੍ਰੋਸਿੰਗ ਚੱਲਦੀ, ਕੁਛ ਗਰਮੀ ਬਹੁਤ ਆ ਹਨਾ।
ਹਾਂ ਬਿਲਕੁਲ ਬਾਈ।
ਇਹਦੀ ਕਿੰਨੀ ਹਾਈਟ ਹੋਊਗੀ?
ਇਹਦੀ ਬਾਈ ਚੁਤਾਲੀ ਤੋਂ ਪੰਤਾਲੀ ਇੰਚ ਹਾਈਟ ਆ, ਤਿੰਨ ਸਾਲ ਦੇ ਹੋ ਗਏ।
ਹਾਈਟ ਕਿੰਨੀ ਹੋਊ ਬਾਈ? ਲੈ ਕੇ ਜਾਓ ਦੋਨੇ ਫੜੇ ਬਾਈ ਤਿੰਨਾਂ ਤੋਂ, ਇਧਰੋਂ ਮਾੜੇ ਤੋਂ ਪਲੇ ਪਾਸੇ ਨੂੰ ਲੈ ਜਾਓ, ਸਾਫ ਹੋਊ
ਅੱਛਾ ਅੱਛਾ, ਠੀਕ ਹੈ। ਤੇ ਇਹਦੇ ਗਾਹਾਂ ਇਹ ਜਿਹੜੇ ਦੋ ਉਹ ਲਈ ਫਿਰਦਾ ਬਾਈ, ਇਹਦੇ ਬੱਚੇ ਹੈਗੇ ਜਾਂ ਕੋਈ ਇਹ?
ਨਹੀਂ, ਉਹ ਇੱਕ ਮੰਨ ਲਓ ਇਹਦਾ ਭਰਾ ਹੀ ਆ, ਮਤਲਬ ਜਿਹੜਾ ਬਲੈਕੀ ਦਾ ਭਰਾ ਸੀਗਾ, ਜਿਹੜਾ ਪਰਲੇ ਹੱਥ ਬੱਕਰਾ ਵਾ, ਉਹ ਜਿਹੜਾ ਬਲੈਕੀ ਦਾ ਭਰਾ ਸੀਗਾ ਉਹਦਾ ਬੱਚਾ, ਤੇ ਜਿਹੜਾ ਔਰਲੀ ਸਾਈਡ ਆ, ਇਹ ਦੋਨੇ ਪਿਓ ਪੁੱਤ ਨੇ।
ਅੱਛਾ ਅੱਛਾ, ਉਹਦਾ।
ਮੰਨ ਲਓ ਜਿਹੜਾ ਉਹ ਪਰਲੀ ਸਾਈਡ ਚਲੇ ਗਿਆ, ਉਹ ਇਹਦਾ ਬੱਚਾ ਵਾ, ਪੁੱਤ ਆ।
ਬੱਚਾ।
ਹਾਂਜੀ,
ਯਾਨੀ ਕਿ ਜਿਹੜੇ ਬੱਚੇ ਆ ਉਹ ਬਸ ਹੁਣ ਆਪਦੇ ਪਿਓਾਂ ਤੋਂ ਆਪੇ ਹੀ ਆ ਸਾਰੇ।
ਆਪ ਹੀ ਹੋ ਗਏ। ਹੁਣ ਆਹ ਫੜ ਲਈ ਸਲੀਮਾ ਵੀ, ਆ ਇੱਕ ਬੱਚਾ ਹੋਰ ਦਿਖਾਉਣਾ, ਇਹ ਵੀ ਉਰਲੇ ਬੱਕਰੇ ਦਾ ਹੀ ਆ, ਤੇ ਆਹ ਤਿੰਨੇ ਹੀ ਪਿਓ ਪੁੱਤ ਨੇ। ਆਹ ਛੱਡ ਦੇ, ਇੱਧਰ ਨੂੰ ਮੂੰਹ ਕਰਕੇ ਮੋਦੀ ਫੜ ਲਾ।
ਅੱਛਾ, ਠੀਕ ਹੈ।
ਆ ਲਓ, ਚੱਲ ਪਰੇ। ਆਹ ਤਿੰਨੇ ਹੀ ਪਿਓ ਪੁੱਤ ਨੇ। ਆਹ ਹੁਣ ਵਾਲੇ ਸੂਏ ਦਾ ਬੱਚਾ ਵਾ ਇਹਦਾ ਦਿਲਸ਼ੇਰ, ਤੇ ਉਹ ਮੋਦੀ ਪਹਿਲੇ ਸੂਏ ਦਾ ਬੱਚਾ।
ਅੱਛਾ, ਅੱਛਾ, ਇਹਦੇ ਨਾਲ ਦਲਸ਼ੇਰ ਰੱਖਤਾ।
ਹਾਂਜੀ, ਇਹਦਾ ਨਾਮ ਦਿਲਸ਼ੇਰ ਆ ਜੀ।
ਤੇ ਇਹ ਕਿੰਨੇ ਟਾਈਮ ਦਾ ਹੋ ਗਿਆ ਜਿਹੜਾ ਬੱਚਾ ਹੈਗਾ ਆਪਣਾ?
ਇਹ ਛੇ ਕੁ ਮਹੀਨਿਆਂ ਦਾ ਬਾਈ।
ਇਹ ਛੇ ਮਹੀਨੇ ਦਾ ਹੋ ਗਿਆ ਬਾਈ।
ਹਾਂਜੀ,
ਤੇ ਜਿਹੜਾ ਇਹਨਾਂ ਦਾ ਪਿਓ ਆ ਵੱਡਾ, ਇਹਦਾ ਕੀ ਨਾਂ ਗਾ?
ਇਹ ਵੱਡਾ, ਇਹਦਾ ਸੁਲਤਾਨ ਵੀਰੇ।
ਸੁਲਤਾਨ, ਇਹ ਕਿੰਨੇ ਟਾਈਮ ਦਾ ਹੋ ਗਿਆ ਸੁਲਤਾਨ?
ਇਹ ਤਿੰਨ ਸਾਲ ਦਾ ਹੋ ਗਿਆ, ਤਿੰਨ ਸਾਲ ਤੋਂ ਪਲੱਸ, ਮਾਰਚ ਚ ਤਿੰਨ ਸਾਲ ਦੇ ਹੋ ਗਏ ਇਹ।
ਤੇ ਠੀਕ ਆ। ਤੇ ਇਹ ਇਹ ਵੀ ਇਹਦਾ ਬੱਚਾ ਹੀ ਹੈ ਸੁਲਤਾਨ ਦਾ?
ਇਹ ਅਠਾਰਾਂ ਉੱਨੀ ਮਹੀਨਿਆਂ ਦਾ ਇਹ। ਹਾਂਜੀ, ਬੱਚਾ ਹੀ ਹੈ।
ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ ਚਾਰ ਦੰਦ ਦਾ ਵੀ, ਅਠਾਰਾਂ ਕੁ ਮਹੀਨਿਆਂ ਦਾ, ਅਠਾਰਾਂ ਉੱਨੀ ਮਹੀਨਿਆਂ ਦਾ।
ਓਕੇ, ਅਠਾਰਾਂ ਕੁ ਮਹੀਨੇ ਦਾ, ਠੀਕ ਹੈ। ਤਾਂ ਲਓ ਵੀ ਇਹ ਬਾਈ ਕਾਲੇ ਵਰਗਿਆਂ ਦਾ ਫਾਰਮ ਹੈ ਜੀ।
ਤੇ ਆਹ ਵਾਲਾ ਆਹ ਫਿਰਦਾ ਲਾਲ।
ਕੋਸ਼ਿਸ਼ ਕੀਤੀ ਵੀ ਅੱਜ ਦਿਖਾ ਦਈਏ।
ਇਹ ਆਪਣੇ ਕੋਲੇ ਮਿਸਟਰ ਬੋ ਸੀਗਾ ਬੱਚਾ ਜੀ, ਲਾਲ ਰੰਗ ਦੇ ਵਿੱਚ ਐਦਾਂ ਦਾ ਕਲਰ ਸੀਗਾ, ਉਹਦੀ ਸੰਤਾਲੀ ਅੜਤਾਲੀ ਇੰਚ ਹਾਈਟ ਸੀਗੀ, ਛੇ ਦੰਦ ਤੇ। ਉਹ ਵੀਰ ਧੱਕੇ ਲੈ ਗਏ, ਧੱਕੇ ਨਾਲ ਹੀ ਸ੍ਰੀਨਗਰ ਦੇ ਵਿੱਚ, ਤੇ ਉਹਦਾ ਬੱਚਾ।
ਜਿਹੜਾ ਸਭ ਤੋਂ ਮਹਿੰਗਾ ਕਹਿੰਦੇ ਸੀ ਬੱਕਰਾ ਵਿਕਿਆ ਸੀਗਾ।
ਹਾਂਜੀ, ਸਭ ਤੋਂ ਮਹਿੰਗਾ, ਆਪਣੇ ਘਰ ਤੋਂ ਸਭ ਤੋਂ ਮਹਿੰਗਾ ਬੱਚਾ ਸੀ।
ਅੱਛਾ, ਆਹ ਬਲੱਡ ਲਾਈਨ ਦੇ ਵਿੱਚ ਹੈ।
ਹਾਂ, ਉਹ ਬਰਾਊਨ ਕਲਰ ਦਾ ਸੀਗਾ ਇਦਾਂ ਦਾ।
ਓਕੇ, ਜਾਣੀ ਕਿ ਤਾਂ ਹੀ ਫਿਰ ਇਹ ਉਸੇ ਰੰਗ ਦੇ ਵਿੱਚ ਹੀ ਪਾਲਿਆ ਆਪਾਂ ਜਾਣੀ ਕਿ।
ਹਾਂ, ਇਹ ਉਸੇ ਇਹਦੀ ਮਾਂ ਡੱਬੀ ਸੀਗੀ, ਮਾਂ ਬਾਹਲੀ ਚੰਗੀ ਸੀ।
ਹਾਂ
ਪਹਿਲਾਂ ਬੱਚਾ ਇਹ ਵੀ ਵੇਚਤਾ ਸੀਗਾ, ਤੇ ਹੁਣ ਇਹ ਦੁਬਾਰਾ ਮੰਨ ਲਓ ਵੀ ਆ ਗਿਆ, ਰਹਿ ਗਿਆ ਸੀਗਾ ਆਪਣੇ ਕੋਲ।
ਅੱਛਾ,
ਉਹ ਕੱਲੇ ਆਹ ਰੰਗ ਦਾ ਸੀਗਾ।
ਓਕੇ, ਠੀਕ ਹੈ, ਠੀਕ ਹੈ ਬਾਈ।
ਹਾਂਜੀ
ਤੇ ਅੱਜ ਅੰਦਰ ਵੀ ਮਾੜਾ ਜਿਹਾ ਮਰਵਾ ਦਈਏ ਆਪਾਂ ਫਾਰਮ ਦੇ ਵਿੱਚ ਗੇੜਾ, ਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਬਾਈ ਦੀਆਂ ਥੋੜੇ ਜਾਂਦੇ ਹੋਏ ਬੱਕਰੀਆਂ ਵੀ ਦੇਖ ਕੇ ਜਾਂਦੇ ਹਾਂ। ਤਾਂ ਬੱਕਰੀਆਂ ਛੱਡੀਆਂ ਵੀਆਂ।
ਸਲੀਮ, ਬੰਦ ਘੁੰਗਰੂ ਨੂੰ ਬਾਹਰ ਬੰਦ।
ਤਾਂ ਲਓ ਵੀ ਮਿੱਤਰੋ, ਦੇਖੋ ਪੂਰਾ ਵਧੀਆ, ਦੇਖੋ ਸੁੰਬਰ ਕੇ ਸਾਰਾ ਕੁਛ ਐ ਜਚਾਇਆ ਵਾ ਰੱਖਿਆ ਵਾ, ਜਦੋਂ ਨੂੰ ਸ਼ਾਮ ਨੂੰ ਬੱਕਰੀਆਂ ਆਉਣੀਆਂ ਤਾਂ ਉਦੋਂ ਨੂੰ ਉਹ ਹੋਣਾ।
ਇਹ ਕੱਚਾ ਬਾਈ ਐ, ਜਿਹੜੀ ਬੱਕਰੀ ਆ ਨਾ ਉਹ ਜ਼ਿਆਦਾਤਰ ਕੱਚੇ ਥਾਂ ਤੇ ਰਹਿ ਕੇ ਖੁਸ਼ ਆ, ਤੇ ਬਾਹਰ ਪੱਕਾ ਤਾਂ ਰੱਖਿਆ, ਜਦੋਂ ਮੀਂਹ ਆਉਂਦਾ, ਬਾਰਿਸ਼ ਆਉਂਦੀ ਆ, ਤਾਂ ਕੱਚਾ ਚਿੱਕੜ ਬਣ ਜਾਂਦਾ ਸੀ, ਤਿੰਨ ਤਿੰਨ ਚਾਰ ਚਾਰ ਦਿਨ ਨਹੀਂ ਸੁੱਕਦਾ ਸੀ।
ਤਾਂ ਦੇਖੋ ਖੁਰਨੀ ਬਣੀ ਵੀ ਆ, ਨਾਲ ਮੁਰਗੇ ਫਿਰਦੇ ਆ ਕਿਰਾ ਅੰਦਰ।
ਅੱਛਾ, ਤਾਂ ਤੁਸੀਂ ਬਾਹਰ ਪੱਕਾ ਕਰਤਾ, ਅੰਦਰ ਕੱਚਾ ਰੱਖਿਆ।
ਬਾਹਰ ਪੱਕਾ, ਅੰਦਰ ਕੱਚਾ ਰੱਖਿਆ।
ਓਏ,
ਤੇ ਬਾਹਰ ਆਪਾਂ ਇਸੇ ਕਰਕੇ ਜਿਹੜਾ ਪੱਕਾ ਰੱਖਿਆ, ਅੰਦਰ ਕੱਚਾ ਰੱਖਿਆ, ਜਿਹੜੀਆਂ ਖੁਸ਼ ਹੋ ਕੇ ਬੱਕਰੀਆਂ ਬਾਹਰ।
ਖੋਲ ਕੇ ਦਿਖਾ ਕੇ ਮੜੀ।
ਹਾਂਜੀ ਹਾਂਜੀ।
ਅੱਛਾ, ਇਹ ਮੰਨ ਕੇ ਚੱਲੋ ਵੀ ਹੈਗੀ ਆ ਸਵਾ ਫੁੱਟ, ਸਵਾ ਫੁੱਟ ਚ ਆਉਂਦੀ ਆ।
ਉਹ ਉਧਰ ਪੋਰਸ਼ਨ ਆ ਜਿਹੜਾ ਉਹ ਬੱਚਿਆਂ ਵਾਲਾ ਵੀਰੇ, ਛੋਟੇ ਬੱਚਿਆਂ ਵਾਲਾ।
ਜਿਹੜੀ ਇਹਦੇ ਬੱਕਰੀਆਂ ਸੂਈਆਂ, ਉਹਦੇ ਬੱਚਿਆਂ ਦੇ ਇੱਥੇ ਹੀ ਹੈ ਜੀ।
ਹਾਂਜੀ, ਇਹ 'ਚ ਘੱਟ ਤੋਂ ਘੱਟ ਸੱਤ ਅੱਠ ਮਹੀਨਿਆਂ ਤੱਕ ਬੱਚੇ ਇੱਧਰ ਹੀ ਰਹਿਣੇ ਨੇ।
ਠੀਕ ਹੈ,
ਹਾਂਜੀ, ਉਸ ਤੋਂ ਬਾਅਦ ਉਹ ਇੱਧਰ ਸ਼ਿਫਟ ਹੋ ਜਾਣੇ ਨੇ।
ਇੱਧਰ ਆ ਜਾ।
ਆ ਛੋਟੇ ਬੱਚੇ ਇੱਧਰ ਹੀ ਰਹਿਣਗੇ ਕਿਰਾ,
ਹਾਂਜੀ, ਸੱਤ ਅੱਠ ਮਹੀਨਿਆਂ ਤੱਕ ਬੱਚੇ, ਮਤਲਬ ਇੱਕ ਦਿਨ ਤੋਂ ਲੈ ਕੇ ਸੱਤ ਅੱਠ ਮਹੀਨਿਆਂ ਤੱਕ ਬੱਚੇ ਇੱਧਰ ਰਹਿਣੇ ਨੇ।
ਇੱਧਰ ਰਹਿਣਗੇ।
ਉਹਨਾਂ ਲਈ ਬਾਹਰ ਤੇ ਅੰਦਰ ਲਈ ਦੋਨਾਂ ਨੇ ਸੇਮ ਰੱਖਿਆ ਤੇ ਖੁਰਨੀ ਲਾਈ।
ਅੱਛਾ, ਠੀਕ ਹੈ। ਬਾਹਰ ਵੀ ਇਹਨਾਂ ਦਾ ਉਹ ਬਣਾਇਆ ਵਾ ਨਾਲ ਹੀ ਲੱਗ ਗਿਆ।
ਹਾਂਜੀ, ਪੱਕਾ ਹੀ ਬਾਹਰ।
ਤੇ ਦਿਖਾਈਏ ਬੱਕਰੀਆਂ ਵੀ ਬਾਈਆਂ ਨੂੰ, ਚੱਲੀਏ ਆਪਾਂ।
ਹਾਂਜੀ, ਬਾਹਰ ਬੱਕਰੀਆਂ ਦੇ।
ਤਾਂ ਲਓ ਵੀ ਮਿੱਤਰੋ ਜੁੜੇ ਰਹੋ, ਇਹ ਤੋਂ ਬਾਅਦ ਤੁਹਾਨੂੰ ਬਾਈ ਦੀਆਂ ਬੱਕਰੀਆਂ ਵੀ ਦਿਖਾਉਣੇ ਆ ਤੁਹਾਨੂੰ, ਬਰੀਡਿੰਗ ਤੇ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ, ਜਿਹੜੀਆਂ ਬਰੀਡ ਦੇ ਉੱਤੇ ਸਾਰਾ ਕੰਮ ਕਰਦੇ ਆ ਤੇ ਉਹ ਸਾਰੀਆਂ ਬੱਕਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਤੁਸੀਂ ਕੁਆਲਿਟੀ ਤਾਂ ਦੇਖ ਸਕਦੇ ਆ, ਚਾਰੇ ਪੱਖੋਂ ਪੂਰੇ ਮਸਰੇ ਵੇ ਆ, ਖੁਸ਼ ਆ ਪੂਰੇ, ਬਾਗੋ ਬਾਗ ਹੈ। ਲਓ ਵੀ ਪਹੁੰਚੇ ਆ ਹੁਣ ਆਪਾਂ ਕਾਲੇ ਬਾਈ ਦੇ ਮਾਲ ਕੋਲੇ, ਤੇ ਸਾਂ ਸੂੰ ਦਾ ਵੀ ਦੇਖੋ ਪੂਰਾ ਫੁੱਲ ਆਨੰਦ ਹੈ, ਚਰਦੀਆਂ ਫਿਰਦੀਆਂ, ਖੁੱਲਾ ਥਾਂ। ਤਾਂ ਇਧਰੋਂ ਇੱਕ ਬਰੀਡਰ ਕਾਲੇ ਕੋਲੇ ਇਹ ਬੱਕਰਾ ਆ ਗਿਆ। ਕਾਲੇ ਇਹ ਇਹ ਵੀ ਬਲੈਕੀ ਇਹਦਾ,
ਇਹ ਬਲੈਕੀ ਦਾ ਬਈ ਡਾਇਰੈਕਟ ਬੱਚਾ।
ਐਂ ਕਰੀ
ਇਹ ਵੀ ਡਾਇਰੈਕਟ ਬੱਚਾ,
ਹਾਂ, ਇਹ ਢਾਈ ਤਿੰਨ ਮਹੀਨਿਆਂ ਦਾ ਨਾ ਬੱਚਾ ਆਪਾਂ ਸੇਲ ਕਰਤਾ ਸੀਗਾ।
ਮਾੜਾ ਮੜਾ ਐਂ।
ਉਹ ਢਾਈ ਤਿੰਨ ਮਹੀਨਿਆਂ ਦੀ।
ਢਾਈ ਤਿੰਨ ਮਹੀਨਿਆਂ ਦਾ ਬੱਚਾ ਹਿਮਾਚਲ ਚਲੇ ਗਿਆ ਸੀਗਾ ਇਹ।
ਅੱਛਾ,
ਤੇ ਮੰਨ ਲਾ ਵੀ ਜਿਵੇਂ ਕਹਿੰਦੇ ਹੁੰਦੇ ਨੇ ਕਿਸਮਤ ਦੇ ਵਿੱਚ, ਇਹਦੀ ਮਾਂ ਆਪਾਂ ਸੇਲ ਕਰਤੀ ਸੀਗੀ ਤੇ ਇੱਕ ਇਹਦੀ ਭੈਣ ਸੀਗੀ, ਉਹ ਇਸ ਵਾਰ ਆਪਣੇ ਕੋਲੇ ਬੱਚੇ ਦੇ ਕੇ ਮਰ ਗਈ ਸੀਗੀ।
ਹਾਂ, ਓਕੇ,
ਮੰਨ ਲਓ ਵੀ ਉਹ ਐ ਸੰਤੁਸ਼ਟੀ ਜੀ ਨਹੀਂ ਸੀ ਤੈਨੂੰ। ਫਿਰ ਆਪਾਂ ਹਿਮਾਚਲ ਵਾਲੇ ਵੀਰਾਂ ਨੂੰ ਫੋਨ ਕਰਿਆ ਸੀਗਾ, ਮੈਂ ਭਰਾਵਾ ਆਪਾਂ ਨੂੰ ਬੱਕਰਾ, ਉਹਨਾਂ ਨੇ ਆਪਾਂ ਨੂੰ ਦਿੱਤਾ ਸੀਗਾ।
ਹੂੰ, ਓਕੇ,
ਤੇ ਕਰੀਬ ਆਪਾਂ ਕੋਲੇ ਹੋ ਗਏ ਪੰਜ ਛੇ ਮਹੀਨੇ ਨੂੰ ਆਏ ਨੂੰ, ਤੇ ਹਾਂ ਵਾਪਸ ਮੰਗਵਾ ਲਿਆ ਸੀਗਾ ਇਹ ਆਪਾਂ।
ਆਈ ਨੂੰ ਆ ਗਏ ਦੁਬਾਰੇ ਆਪਾਂ ਵਾਪਸ ਲੈ ਆਂਦਾ। ਠੀਕ ਹੈ,
ਤੇ ਹੈ ਬਲੈਕੀ ਇਹਦਾ, ਇਹ ਬਹੁਤ ਸੋਹਣਾ, ਯਾਨੀ ਆਪਣੇ ਜਿਹੜੇ ਘਰੇ ਬੱਕਰੇ ਆ ਉਹਨਾਂ ਸਾਰਿਆਂ ਨੂੰ ਕੱਦ 'ਚ ਵੀ ਵੱਡਾ ਹੈ।
ਹਾਂ, ਓਕੇ। ਇਹਦੀ ਹਾਈਟ ਕਿੰਨੀ ਹੋਊਗੀ?
ਇਹ ਛਿਆਲੀ ਦੇ ਕਰੀਬ ਬਾਈ ਇਹਦੀ ਹਾਈਟ ਆ, ਛਿਆਲੀ ਤੋਂ ਪਲੱਸ ਹੀ ਹੋਣੀ ਆ, ਘੱਟ ਨਹੀਂ ਹੋਣੀ।
ਹੂੰ, ਬਹੁਤ ਵੱਡਾ ਆ ਗਿਆ ਯਾਰ।
ਇਹ ਛੇ ਦੰਦ ਆ ਬਾਈ, ਲੈ ਇਹ ਤਾਂ ਕਰਨਾ ਇਹਨੇ ਹੋਰ ਇੱਕ ਦੋ ਇੰਚ ਹੋਰ ਕਰ, ਇੱਕ ਦੋ ਤਿੰਨ ਇੰਚ ਆਰਾਮ, ਦੋ ਇੰਚ ਤਾਂ ਮੰਨ ਕੇ ਚੱਲ ਕਿਤੇ ਨਹੀਂ ਗਈ ਬਾਈ।
ਅੱਛਾ, ਜਾਣੀ ਕਿ ਵੀ ਇੱਕ ਅੱਧਾ ਇੰਚ ਹੋਰ ਹਾਈਟ ਵਧੂ। ਆਹ ਅਡਲਟ ਹੋਣਾ ਨਾ, ਫਿਰ ਪਾਸਾ ਨੂੰ ਚੌੜਾ ਹੋਣਾ, ਉੱਤੇ ਨੂੰ ਵਧਣਾ ਹਨਾ, ਕੱਦ ਦੇ ਨਾਲ ਨਾਲ ਚੌੜਾ ਹੋ ਜਾਂਦਾ ਬੱਕਰਾ, ਇੰਚ ਤਾਂ ਉਹੀ ਹੋ ਜਾਂਦਾ।
ਅੜਤਾਲੀ ਸੰਤਾਲੀ, ਹਾਂ ਫੈਲਣਾ। ਹਾਂਜੀ, ਬਿਲਕੁਲ ਬਿਲਕੁਲ ਇੰਚ ਹੋ ਜਾਂਦਾ।
ਠੀਕ ਹੈ। ਤੇ ਕਾਲੇ ਜਿਹੜੀਆਂ ਆਪਣੇ ਕੋਲੇ ਇਹਦੇ ਵਿੱਚ ਉਹ ਬੱਕਰੀਆਂ ਦਾ ਬਾਕੀ ਤੇਰੀਆਂ ਸਾਰੀਆਂ ਹੀ ਨਾਮੀ ਤੇ ਟੌਪ ਟੌਪਰ ਆ ਹਨਾ, ਤੇ ਜਿਆਦੇ ਮਤਲਬ ਜਿਹੜੀਆਂ ਪੁਰਾਣੇ ਬੱਕਰੇ ਦੀਆਂ ਤੇਰੇ ਨਾਲ ਬਲੈਕ ਹੀ ਵਾਲੀਆਂ ਕਿਹੜੀਆਂ ਬੱਕਰੀਆਂ ਆ ਗਈਆਂ ਇਹਨਾਂ ਚੋਂ ਜੇ ਪੱਠਾਂ ਆਪਾਂ?
ਹਾਂਜੀ, ਬਲੈਕੀ ਦੀਆਂ ਪੱਠਾਂ ਬਾਈ ਹਨਾ, ਉਹ ਦਿਖਾ ਦੇਣਾ ਤੁਹਾਨੂੰ।
ਅੱਛਾ,
ਬਲੈਕੀ ਦੀ ਪੱਠ ਤਾਂ ਇੱਕ ਆ ਬਾਈ, ਇਹ ਬਾਹਲੀ ਬਿਮਾਰ ਹੋ ਗਈ ਸੀਗੀ, ਹੁਣ ਠੀਕ ਆ, ਰਿਕਵਰੀ ਆਈ ਹੈ ਇਹਦੀ। ਇਹ ਬਲੈਕੀ ਦੀ ਪੱਠ ਆ ਬਾਈ, ਇਹ ਵੀ ਇਹ ਜਿਹੜਾ ਆਪਣਾ ਘੁੰਗਰੂ ਬੱਕਰਾ ਘਰੇ ਬਲੈਕੀ ਦਾ, ਇਹ ਉਹਦੀ ਸਗੀ ਭੈਣ ਆ।
ਹੂੰ, ਹਾਂ ਹਾਂ, ਅੱਛਾ,
ਹਾਂਜੀ,
ਇੱਕ ਝੋਲੀ ਦੇ ਦੋਨੇ।
ਉਹਦੀ ਸਗੀ ਭੈਣ ਹੈ।
ਇਹ ਦੋਨੇ ਇੱਕ ਝੋਲੀ ਦੀ ਆ। ਹਾਂ,
ਓਕੇ, ਇਹਦੀ ਹਾਈਟ ਕਿੰਨੀ ਹੋਊਗੀ ਬੱਕਰੀ ਦੀ ਬਾਈ?
ਇਹਦੀ ਹੈਗੀ ਆ ਬਾਈ ਬਿਆਲੀ ਇੰਚ ਹਾਈਟ।
ਬਿਆਲੀ ਇੰਚ, ਤਾਂ ਬਹੁਤ ਜ਼ਬਰਦਸਤ ਹੈ ਇਹਦੀ ਵੀ ਹਾਈਟ ਹਨਾ।
ਹਾਂਜੀ, ਬਹੁਤ ਬਹੁਤ ਜ਼ਿਆਦਾ। ਤੇ ਆਹ ਆਪਣੇ ਜਿਹੜਾ ਘੁੰਗਰੂ ਬੱਕਰਾ ਘਰੇ, ਇਹ ਉਹਦੀ ਪੱਠ ਆ।
ਹਾਂ,
ਇਹਦੀ ਇੱਕ ਆਪਣੇ ਹੈਪੀ ਬਾਈ ਕੋਲੇ ਚਲੇ ਗਈ ਸੀ ਪੱਠ।
ਓਕੇ, ਇਹ ਉਹਦੀ ਪੱਠ ਆ ਗਈ।
ਹਾਂਜੀ, ਉਹਦੀ। ਹਾਂ, ਇਹ ਆਪਣੇ ਘਰ ਜਿਹੜੀ ਘਰੇ ਰਹੀ ਸੀ ਉਹ।
ਇਹ ਤਾਂ ਜੇ ਖੀਰੀ ਹੋਊ, ਛੋਟੀ ਹੋਊ ਤਾਂ।
ਇਹ ਦੋ ਦੰਦ ਹੋ ਗਈ ਹੋਣੀ ਬਾਈ।
ਅੱਛਾ, ਕ੍ਰਾਸ ਕਰਵਾਤੀ ਹੈ?
ਹਾਂ, ਕੱਢ ਗਈ ਹੋਣੀ ਆ ਦੋ ਦੰਦ। ਹਾਂ, ਨਹੀਂ ਕ੍ਰਾਸ ਨਹੀਂ ਕਰਾਈ ਬਾਈ ਹਜੇ।
ਕ੍ਰਾਸ ਕਿੰਨੇ ਟਾਈਮ ਦੀ ਕਰਾਉਣੇ ਆ ਬਾਈ?
ਕ੍ਰਾਸ ਚੌਦਾਂ ਪੰਦਰਾਂ ਮਹੀਨਿਆਂ ਦੀ ਬਾਈ, ਪੰਦਰਾਂ ਮਹੀਨੇ ਦੀ ਮੰਨ ਲਓ ਹੁਣ ਹੋ ਹੋ ਜਾਣੀ ਹੈ, ਪਰ ਹੁਣ ਨਹੀਂ ਕਰਾਉਂਦੇ ਇਹਨੂੰ।
ਚੌਦਾਂ ਪੰਦਰਾਂ। ਹੁਣ ਦੋ ਦੰਦ ਇਹ ਕਿੰਨੇ ਕੁ ਟਾਈਮ ਦੀ ਹੋ ਜਾਂਦੀ?
ਉਹ ਅਸੀਂ ਅਪ੍ਰੈਲ ਦੇ ਵਿੱਚ ਕਰਾਵਾਂਗੇ, ਆਹ ਦਿਨਾਂ 'ਚ ਸੂਪ ਸਤੰਬਰ ਦੇ ਵਿੱਚ ਫਿਰ, ਕਿਉਂਕਿ ਦਸ ਬਾਰਾਂ ਬੱਕਰੀਆਂ ਸਤੰਬਰ ਦੇ।
ਓਕੇ, ਉਮਰ ਦੀ ਕਿੰਨੀ ਹੋ ਗਈ ਇਹ?
ਉਮਰ ਇਹ ਚੌਦਾਂ ਪੰਦਰਾਂ ਮਹੀਨੇ ਦੀ ਹੋ ਗਈ ਬਾਈ।
ਜਾਣੀ ਕਿ ਪੰਦਰਾਂ ਸੋਲਾਂ ਮਹੀਨੇ ਤੋਂ ਬਾਅਦ ਤੁਸੀਂ ਡੇਢ ਕੁ ਸਾਲ ਦੀ ਮਤਲਬ ਗੱਭਣ ਕਰਾਉਣੇ ਆ।
ਹੁਣ ਇਹ ਡੇਢ ਸਾਲ ਦੀ ਕਰਾਵਾਂਗੇ। ਮੰਨ ਲਓ ਕਈ ਬੱਕਰੀਆਂ ਜਿਵੇਂ ਹੁਣ ਆਹ ਬੱਕਰੀਆਂ ਇਹ ਹੁਣ ਹੋ ਗਈਆਂ, ਇਹ ਕ੍ਰਾਸ ਹੋ ਗਈਆਂ।
ਓਕੇ, ਹਾਂ, ਇਹ ਕ੍ਰਾਸ ਹੋ ਗਈ।
ਕਈ ਵਾਰ ਜਾਨਵਰ ਨਾ ਪਹਿਲਾਂ ਵੱਧ ਵੁੱਧ ਜਾਂਦੇ ਨੇ, ਹੁਣ ਇਹ ਚਾਲੀ ਇੰਚ ਦੇ ਕਰੀਬ ਹੈਗੀ ਆ, ਉਨਤਾਲੀ ਚਾਲੀ ਇੰਚ ਦੇ।
ਅੱਛਾ, ਇਹ ਕ੍ਰਾਸ ਹੋ ਗਈ, ਹੁਣ ਇਹਦਾ ਕੋਈ ਚੱਕਰ ਨਹੀਂ ਹੈਟ ਖੜਨ ਦਾ।
ਇਹ ਹੁਣ ਕ੍ਰਾਸ, ਇਹ ਕ੍ਰਾਸ ਕਰਵਾਤੀ।
ਇਹ ਡੇਢ ਸਾਲ ਦੀ ਹੋ ਗਈ ਉਹ।
ਹਾਂ, ਇਹ ਡੇਢ ਸਾਲ ਤੋਂ ਬਾਈ ਹੋ ਗਈ ਕਰੀਬ, ਡੇਢ ਸਾਲ ਤੋਂ ਘੱਟ ਹੀ ਹੋਣੀ ਆ।
ਉਹ ਠੀਕ ਹੈ।
ਹਾਂਜੀ,
ਤੇ ਜਿਹੜੀਆਂ ਬਈ ਇਹ ਲਾਲ ਆ ਗਈਆਂ, ਇਹ ਜਿਵੇਂ ਤੇਰਾ ਪੁਰਾਣਾ ਉਹ ਕਿਹੜਾ ਸੀਗਾ?
ਇਹ ਜਿਹੜਾ ਬੋ ਬੱਕਰਾ ਸੀ ਬਾਈ ਉਹਦੀਆਂ ਪੱਠਾਂ, ਆਹ ਤਾਂ ਬਲੈਕੀ ਦੀ ਉਹ ਬੋ ਸੀਗਾ, ਆਹ ਤਾਂ ਬਲੈਕੀ ਦੀ ਪੱਠ ਆ ਪੂਰੀ, ਇਹਦੀ ਮਾਂ ਇਹ ਰੰਗ ਦੀ ਸੀ।
ਹਾਂ, ਬੋ ਸੀ ਉਹਦਾ ਨਾਂ ਬੋ। ਹਾਂ ਹਾਂ, ਅੱਛਾ,
ਤੇ ਜਿਹੜੀਆਂ ਆਹ ਪੱਠਾਂ ਨੇ ਇਹ ਆਪਣੇ ਬੋ ਦੀਆਂ ਨੇ।
ਇਹ ਬੋ ਦੀਆਂ ਆ ਗਈਆਂ ਪੱਠਾਂ।
ਹਾਂਜੀ, ਇਹ ਬੋ ਦੀਆਂ ਪੱਠਾਂ ਨੇ।
ਰੰਗ ਦੇਖ ਬੜਾ ਪਿਆਰਾ ਹਨਾ।
ਆਹ ਰੰਗ ਦਾ ਹੀ ਸੀਗਾ ਬੱਕਰਾ ਬਾਈ ਉਹ, ਇਸੇ ਰੰਗ ਦਾ ਬੱਕਰਾ ਸੀਗਾ।
ਅੱਛਾ, ਇਸੇ ਰੰਗ ਦੀ ਸੀਗਾ।
ਉਹ ਕਿੱਥੇ ਗਿਆ ਸੀਗਾ?
ਠੀਕ ਹੈ।
ਉਹ ਸ੍ਰੀਨਗਰ ਭੇਜਤਾ ਵੀਰੇ, ਘੋੜਿਆਂ ਵਾਲਾ ਸ਼ੌਕੀਨ ਆ ਮਿੱਤਰ, ਉਹਨੂੰ ਦਿੱਤਾ ਸੀ ਕਾਰਤੂਸ ਜਿਹੜਾ ਹੈਪੀ ਵਾਲਾ ਬੱਕਰਾ ਸੀਗਾ।
ਹਾਂ,
ਅੱਛਾ।
ਤੇ ਉਹ ਪਰ ਉਹ ਜਦੋਂ ਲੈਣ ਆਏ ਸੀ ਉਰੇ, ਉਹ ਕਹਿੰਦੇ ਵੀ ਅਸੀਂ ਕਾਰਤੂਸ ਨਹੀਂ ਲੈਣਾ, ਵੀ ਅਸੀਂ ਬੱਕਰਾ ਹੀ ਦੂਜਾ ਲੈਣਾ, ਕਿਉਂਕਿ ਹਾਈਟ ਅੰਗਾ ਪੈਰਾਂ ਦਾ ਬਾਹਲਾ ਖੁੱਲ੍ਹਾ ਸੀਗਾ, ਉਹ
ਹੂੰ।
ਓਕੇ,
ਭਾਰੀ ਬੱਕਰਾ ਸੀ।
ਅੱਛਾ, ਇੱਕ ਕਾਲੇ ਹੋਰ ਗੱਲ ਮੇਨ ਆ, ਬੱਕਰੀਆਂ ਕਿਹੜੀ ਕਿਹੜੀ ਰੁੱਤ 'ਚ ਸੂਣੀਆਂ ਚਾਹੀਦੀਆਂ ਮੇਨ?
ਹਾਂਜੀ
ਜਿਹੜੇ ਜਿਵੇਂ ਬਹੁਤ ਭਰਾ ਜਿਹੜੇ ਨਵਾਂ ਕੰਮ ਕਰਦੇ ਆ ਨਾ, ਹੁਣ ਕਰਨ ਲੱਗੇ ਆ, ਉਹ ਜਦੋਂ ਮੈਂ ਕਹਿੰਦਾ ਬੱਕਰੀ ਬਣਦੀ ਆ ਲੱਗਦੀ ਉਹਦੀ ਲਵਾ ਦਿੰਦੇ, ਉਦੋਂ ਫਿਰ ਜਾਂ ਬਾਹਲੇ ਸਿਆਲਾਂ 'ਚ ਆ ਜਾਂਦੀਆਂ ਜਾਂ ਗਰਮੀ, ਉਹ ਕਿਹੜੀ ਰੁੱਤ ਸਹੀ?
ਹਾਂਜੀ, ਜਦੋਂ ਹਾਂ ਉਦੋਂ ਬਣਾ। ਹਾਂ, ਇਹ ਦੋ ਰੁੱਤਾਂ ਦੇ ਵਿੱਚ ਹੀ ਸਹੀ ਰਹਿੰਦੀਆਂ ਬਾਈ। ਉਧਰੋਂ ਅਪ੍ਰੈਲ ਦੇ ਵਿੱਚ ਆਪਾਂ ਕ੍ਰਾਸ ਕਰਵਾ ਦਈਏ, ਮਈ, ਜੂਨ, ਜੁਲਾਈ, ਅਗਸਤ, ਸਤੰਬਰ ਦੇ ਵਿੱਚ ਆ ਕੇ ਬੱਕਰੀਆਂ ਸੂਪਣਗੀਆਂ,
ਹਾਂ।
ਠੀਕ ਹੈ,
ਉਹ ਸਹੀ ਰੁੱਤ ਆ। ਜਾਂ ਫਿਰ ਸਤੰਬਰ ਦੇ ਵਿੱਚ ਕ੍ਰਾਸ ਕਰਵਾਓ, ਜਿਹੜੀਆਂ ਜਾ ਕੇ ਆਪਾਂ ਨੂੰ ਫਰਵਰੀ ਮਾਰਚ ਦੇ ਵਿੱਚ ਜਾਂ ਤਿੰਨ ਮਹੀਨੇ ਦੇ ਵਿੱਚ, ਜਨਵਰੀ, ਫਰਵਰੀ ਤੇ ਮਾਰਚ ਦੇ ਵਿੱਚ ਆ ਕੇ ਜਿਹੜੀਆਂ ਸੂਪਣ ਆਪਾਂ ਨੂੰ ਬੱਚੇ ਦੇ ਦੇਣ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਕਾਲੇ ਬਾਈ ਇੱਕ ਛੋਟੀ ਜੀ ਗੱਲ ਵੀ ਬਾਕੀ, ਕਿਉਂਕਿ ਚਲੋ ਨਵੇਂ ਭਰਾ ਵੀ ਬਹੁਤ ਸੋਚਦੇ ਵਿਚਾਰਦੇ ਆ ਹਨਾ, ਵੀ ਜੇ ਗੱਲ ਆਪਾਂ ਕਰੀਏ ਜਦੋਂ ਦੇ ਤੁਸੀਂ ਬਰੀਡਿੰਗ ਦੇ ਵਿੱਚ ਆਏ ਆ, ਜੇ ਆਪਾਂ ਮਿਨੀਮਮ ਜੇ ਪ੍ਰੋਫਿਟ ਦੀ ਗੱਲ ਕਰੀਏ ਹਨਾ, ਵੀ ਬੱਕਰੀਆਂ ਦੇ ਵਿੱਚ ਜੇ ਕੋਈ ਭਰਾ ਜਮਾ ਗੌਰ ਨਾਲ ਵਧੀਆ ਬਰੀਡ ਤੇ ਕੰਮ ਕਰਦਾ, ਉਹ ਪੰਦਰਾਂ ਵੀਹ ਬੱਕਰੀਆਂ ਰੱਖਦਾ ਵੀ ਤਕਰੀਬਨ, ਵੀ ਉਹ ਬੰਦਾ ਜੇ ਗੌਰ ਦੇ ਨਾਲ ਵੀ ਕੰਮ ਕਰਦਾ ਤੇ ਕੀ ਪ੍ਰੋਫਿਟ ਕਮਾ ਸਕਦਾ ਉਹ ਬੱਕਰੀਆਂ ਦੇ ਵਿੱਚੋਂ?
ਹਾਂਜੀ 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 ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ। ਬਈ ਦੇਖੋ, ਜੇ ਮੈਂ ਆਪਦੀ ਗੱਲ ਕਰਾਂ, ਮੈਂ ਕਦੇ ਗਿਣਿਆ ਮਿਣਿਆ ਨਹੀਂ, ਨਾ ਤਾਂ ਇਹਨਾਂ ਨੂੰ ਕਦੇ ਪਾਉਣ ਵੇਲੇ ਸੋਚਿਆ ਮੈਂ, ਨਾ ਕਦੇ ਇਹਨਾਂ ਚੋਂ ਮਤਲਬ ਕੱਢਣ ਲਈ, ਪਰ ਇਹਨਾਂ ਨੇ ਬਣਾਇਆ ਮੇਰਾ ਬਹੁਤ ਕੁਛ ਹਨਾ।
ਹਾਂ, ਕੱਢਣ ਵੇਲੇ ਸੋਚਿਆ ਬਹੁਤ ਕੁਛ ਹੈ।
ਇੱਥੇ ਤੱਕ ਮੰਨ ਲਓ ਇਹਨਾਂ ਦੀ ਬਦੌਲਤ ਹੀ ਆ ਗਈ। ਫਾਦਰ ਸਾਹਿਬ ਨੇ ਇਹ ਬਣਾਈਆਂ, ਇਹਨਾਂ ਨੇ ਆਪਾਂ ਨੂੰ ਅੱਗੇ ਲੈ ਕੇ ਆਂਦੀਆਂ, ਜੇ ਇਹਨਾਂ ਨੇ ਆਪਾਂ ਨੂੰ ਬਣਾਤਾ ਹਨਾ, ਉਹੀ ਗੱਲ ਆ।
ਆ ਇਹਨਾਂ ਨੇ ਆਪਾਂ ਨੂੰ ਬਣਾਤਾ ਕਹਿਣ ਦਾ ਭਾਵ। ਠੀਕ ਹੈ,
ਤੇ ਮੰਨ ਲਾ ਮੈਂ ਕਦੇ ਗਿਣਿਆ ਮਿਣਿਆ ਨਹੀਂ ਬਾਹਲਾ, ਉਹ ਪ੍ਰੋਫਿਟ ਬਹੁਤ ਕੁਛ ਯਾਰ।
ਵੀ ਜਾਣੀ ਕਿ ਬਹੁਤ ਕੁਛ ਦਿੰਦੀ ਆ ਆਪਾਂ।
ਯਾਰ ਜਿਹੜੇ ਸੁਪਨੇ ਮੈਂ ਅੱਜ ਤੋਂ ਮੰਨ ਲਓ ਵੀ ਪਹਿਲਾਂ ਮਰੂਤੀ ਮਰਾਤੀ ਗੱਡੀ ਲਈ ਆ, ਵੱਡਾ ਭਾਈ ਕਹਿੰਦਾ ਸੀ ਆਪਾਂ ਸਵਿਫਟ ਗੱਡੀ ਲੈਣੀ ਆ, ਮੈਂ ਕੈਮਰੇ ਮੂਹਰੇ ਕਹਿਣਾ ਤੇ ਮੈਂ ਪਰ ਕਹਿੰਦਾ ਹੁੰਦਾ ਸੀ ਬਈ ਆਪਣੀ ਔਕਾਤ ਹੈ ਨਹੀਂ ਸਵਿਫਟ ਗੱਡੀ ਲੈਣ ਦੀ।
ਹਾਂ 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 ਹਾਂ,
ਮੈਂ ਮੈਂ ਇਹਨੂੰ ਕਹਿੰਦਾ ਹੁੰਦਾ ਸੀ ਵੱਡੇ ਬਾਈ ਨੂੰ ਵੀ ਆਪਣੀ ਔਕਾਤ ਹੈ ਨਹੀਂ ਵੀ ਆਪਾਂ ਸਵਿਫਟ ਗੱਡੀ ਲੈ ਲਾਂਗੇ।
ਹੂੰ,
ਪਰ ਇਹਨਾਂ ਨੇ ਆਪਾਂ ਨੂੰ ਸਵਿਫਟ ਗੱਡੀ ਵੀ ਬਾਈ ਬੁਲਟ ਦਾ ਸੁਪਨਾ ਸੀ ਉਹਦਾ ਬਾਈ ਦਾ, ਪਿਛਲੇ ਸਾਲ ਉਹਨੂੰ ਬੁਲਟ ਵੀ ਲੈਤਾ। ਕਹਿਣ ਦਾ ਭਾਵ ਯਾਰ ਸਾਰਾ ਕੁਝ ਇਹਨਾਂ ਨੇ ਬਣਾਤਾ, ਜਿਹੜੇ ਸਾਡੇ ਸੁਪਨੇ ਸੀ ਸਾਰੇ ਪੂਰੇ ਕਰਤੇ।
ਆਹ ਸਾਰੇ ਬਸ ਇਹਨਾਂ ਨੇ ਸੁਪਨੇ ਪੂਰੇ ਕੀਤੇ ਆਪਣੇ।
ਹਾਂ, ਕਦੇ ਸਕੂਲੋਂ ਵੀ ਮੈਡਲ ਨਹੀਂ ਸੀ ਯਾਰ ਮੈਨੂੰ ਮਿਲਿਆ ਕਦੇ ਵੀ, ਕਦੇ ਊਈਂ।
ਓਕੇ।
ਫਿਰ ਮੈਂ ਕੁੱਤਿਆਂ ਦਾ ਕੰਮ ਸ਼ੁਰੂ ਕਰਿਆ ਸੀ ਵੀ ਚੱਲ ਉੱਥੋਂ ਟਰੋਫੀ ਟਰੂਫੀ ਲਿਆਇਆ ਕਰਾਂਗੇ। ਦਸ ਸਾਲ ਮੈਂ ਕੁੱਤਿਆਂ ਦਾ ਕੰਮ ਕਰਿਆ।
ਹੂੰ
ਉਦੋਂ ਬਾਅਦ ਮੰਨ ਲਾ ਵੀ ਇਹਨਾਂ ਨੇ ਮੇਰਾ ਉਹ ਸੁਪਨਾ ਵੀ ਪੂਰਾ ਕਰਤਾ ਵੀ ਜਿੱਥੇ ਮੈਂ ਸਾਰੇ ਸੁਪਨੇ ਹੀ ਪੂਰੇ ਕਰਤੇ ਬਾਈ ਇਹਨਾਂ ਨੇ।
ਇਹਨਾਂ ਨੇ ਸਾਰੇ ਸੁਪਨੇ ਪੂਰੇ ਕਰਤੇ A to Z।
ਮੰਨ ਲਾ ਜਿੱਥੇ ਰਿੰਗ 'ਚ ਜਿਹੜੇ 'ਚ ਪਾਈ ਵੀ ਮੈਂ ਉੱਥੋਂ ਜਿੱਤ ਕੇ ਹੀ ਕੱਢੇ ਆ।
ਹਾਂ,
ਵਧੀਆ, ਇਹਨਾਂ ਨੇ ਆਪਣਾ ਉਹ ਟਰੋਫੀ ਵਾਲਾ ਸੁਪਨਾ ਵੀ ਪੂਰਾ ਕਰਤਾ।
ਉਹ ਵੀ ਪੂਰਾ ਕਰਤਾ। ਤੇ ਜੇ ਕਾਲੇ ਆਪਾਂ ਗੱਲ ਕਰੀਏ, ਜਿਵੇਂ ਮੰਨ ਲਓ ਹੁਣ ਚੱਲ ਚੱਲਦੀ ਇੰਟਰਵਿਊ 'ਚ ਅਗਲਾ ਪੁੱਛਣ ਲੱਗ ਜਾਂਦਾ, ਕਮੈਂਟ ਰਾਹੀਂ ਵੀ ਪੁੱਛਦਾ ਵੀ ਜਿਹੜੀ ਚੰਗੀ ਬਰੀਡ ਦੇ ਆਪਾਂ ਗੱਲ ਬੱਚੇ ਦੀ ਕਰੀਏ ਹਨਾ, ਵੀ ਇੱਕ ਤਾਂ ਹੁਣ ਅਸੀਂ ਦੇਖਦੇ ਰਹਿੰਦੇ ਹਾਂ ਤੇਰੇ ਫਾਰਮ ਤੋਂ ਹਾਈ ਲੈਵਲ ਦੇ ਹੀ ਵਿਕਦੇ ਆ ਵੀ ਬਹੁਤ ਮਹਿੰਗੇ, ਜਿਹੜੀ ਮੀਡੀਅਮ ਚੰਗੀ ਬਰੀਡ, ਮਤਲਬ ਜਿਹੜੀ ਇੱਕ ਤਾਂ ਬੱਕਰੀ ਆਮ ਤੋਰੀ ਫਿਰਦਾ, ਇੱਕ ਮੰਨ ਲਓ ਵੀ ਮੰਨਦੇ ਆ ਵੀ ਕਾਲੇ ਕੋਲੇ ਕਈ ਤਾਂ ਇਹੋ ਜਿਹੀਆਂ ਹੁੰਦੀਆਂ ਵੀ ਬਾਹਲੀਆਂ ਮਹਿੰਗੀਆਂ ਹੁੰਦਾ ਫਾਰਮ ਦੇ, ਮੱਝਾਂ ਵਾਲਾ ਕੰਮ ਹੀ ਹੈ, ਤੇ ਕਈ ਵੀ ਮਤਲਬ ਬਰੀਡ ਸਾਰੀ ਚੰਗੀ ਹੁੰਦੀ ਆਪਣੇ ਕੋਲੇ A to Z।
ਹਾਂਜੀ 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 ਵੀਰੇ, ਹਾਂਜੀ ਹਾਂਜੀ ਵੀਰੇ, ਬਿਲਕੁਲ ਬਿਲਕੁਲ।
Normal ਜੀ
breed ਸਾਰੇ ਚੰਗੇ, ਬਿਲਕੁਲ ਮੈਂ ਸਮਝ ਗਿਆ ਵੀਰੇ।
ਤੇ ਨਾਰਮਲ ਜਿਹੜੀ ਤੇਰੇ ਫਾਰਮ ਦੇ ਵਿੱਚੋਂ ਸਭ ਤੋਂ ਘੱਟ ਬੱਚਾ ਕਿੰਨੇ ਤੱਕ ਸਟਾਰਟ ਹੁੰਦਾ ਜਿਹੜਾ ਵਿਕਦਾ?
ਹਾਂ, ਘੱਟ ਤੋਂ ਘੱਟ ਪੰਦਰਾਂ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਬਈ ਬੱਚਾ, ਘੱਟ ਤੋਂ ਘੱਟ।
ਬੱਚਾ ਪੰਦਰਾਂ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ। ਕਿੰਨੇ ਟਾਈਮ ਦਾ ਬੱਚਾ ਸ਼ੁਰੂ ਹੁੰਦਾ?
ਮੰਨ ਲਓ ਕਈ ਭਰਾ ਜਿਹਨਾਂ ਜਿਹੜੇ ਸਾਂਭ ਲੈਂਦੇ ਨੇ ਜਾਂ ਜਿਨ੍ਹਾਂ ਕੋਲੇ ਬੱਕਰੀਆਂ ਨੇ, ਉਹ ਤਾਂ ਮੇਰੇ ਕੋਲ ਦਸ ਦਸ ਦਿਨਾਂ ਦਾ ਬੱਚਾ ਵੀ ਲੈ ਜਾਂਦੇ ਨੇ ਬਾਈ, ਹਨਾ।
ਹਾਂ, ਓਕੇ,
ਤੇ ਪਰ ਰੇਟ ਮੇਰਾ ਰੇਟ ਉਹੀ ਰਹਿੰਦਾ ਵਾ। ਤੇ ਆਮ ਮੈਂ ਬੱਚਾ ਢਾਈ ਤਿੰਨ ਮਹੀਨੇ ਦਾ ਕਰਕੇ ਦਿੰਦਾ, ਜਦੋਂ ਉਹ ਆਪਦਾ ਖਾਣ ਪੀਣ ਲੱਗ ਜਾਂਦਾ, ਵਧੀਆ ਲੱਗ ਜਾਂਦਾ, ਹਾਂ ਹਾਂਜੀ, ਉਦੋਂ ਦੇਈਦਾ।
ਰੇਟ ਉਹੀ ਰਹਿੰਦਾ ਪੂਰਾ ਵਧੀਆ ਜਦੋਂ ਭੱਜਣ ਲੱਗ ਜੇ ਹਨਾ, ਖਾਣ ਪੀਣ ਲੱਗ ਜੇ।
ਪਰ ਜਿਹਨੇ ਜਿਹੜੇ ਸਾਂਭ ਲੈਂਦੇ ਆ, ਜਿਨ੍ਹਾਂ ਨੂੰ ਪਤਾ, ਉਹ ਆਪਾਂ ਤੋਂ ਦਸ ਦਸ ਦਿਨਾਂ ਦੇ ਬੱਚੇ ਵੀ ਲੈ ਗਏ।
ਕਾਲੇ ਭਾਈ ਵਿੱਚ ਤੁਸੀਂ ਨਾਲ ਕੁਛ ਨਾ ਕੁਛ ਆਪਾਂ ਸਾਲ ਦੇ ਵਿੱਚ ਜਦੋਂ ਹੁਣ ਆਪਣਾ ਵੱਡਾ ਫਾਰਮ ਹੈ, ਅੱਸੀ ਨੱਬੇ ਜਾਨਵਰ ਹੈ, ਇਹਦੇ ਵਿੱਚੋਂ ਮੰਨ ਲਓ ਸੱਠ ਸੱਤਰ ਬੱਕਰੀਆਂ ਸੂੰਦੀਆਂ ਵੀ ਰਹਿੰਦੀਆਂ, ਇਹਦੇ ਵਿੱਚੋਂ ਆਪਾਂ ਵੱਡੀ ਬੱਕਰੀ ਵੀ ਮਤਲਬ ਇੱਕ ਅੱਧੀ ਕੱਢਦੇ ਰਹਿੰਦੇ ਹੋਵੋਗੇ ਸਾਲ ਦੀਆਂ ਪੰਜ ਚਾਰ ਬੱਕਰੀਆਂ।
ਹਾਂਜੀ ਵੀਰੇ, ਹਾਂਜੀ ਵੀਰੇ, ਵੇਚ ਦਿੰਦਾ ਮੈਂ ਜ਼ਿਆਦਾ ਪੱਠਾਂ ਸ਼ੁਰੂ ਤੋਂ ਰੱਖ ਲੈਣਾ, ਜਿਵੇਂ ਫਾਦਰ ਸਾਹਿਬ ਉਹਨਾਂ ਦੀ ਲਾਈਨ ਸੀ, ਵੱਡੀਆਂ ਬੱਕਰੀਆਂ ਚਲਾ ਦੇਣਾ, ਕਿਉਂਕਿ ਆਪਣਾ ਕਾਰੋਬਾਰ ਵੀ ਇਹੀ ਯਾਰ, ਸ਼ੌਂਕ ਦੇ ਨਾਲ ਨਾਲ ਬਿਜ਼ਨਸ ਵੀ ਆ ਬਾਈ, ਬਿਜ਼ਨਸ ਵੀ, ਹਾਂ,
ਹਾਂ, ਆਹ ਬਿਜ਼ਨਸ ਵੀ ਆਪਣਾ ਇਹੀ ਹੈ ਵੀ ਨਵੀਂ ਜਿਹੜੀ ਪਨੀਰੀ ਆ ਉਹ ਆਪਾਂ ਪਾਲਦੇ ਆ, ਜਿਹੜੀ ਵੱਡੀ ਬੱਕਰੀ ਹੋ ਜਾਂਦੀ ਆ ਉਹ ਆਪਾਂ ਸੂਇਆਂ ਤੋਂ ਬਾਅਦ ਭਾਵੇਂ ਦੂਜੇ ਸੂਏ ਭਾਵੇਂ ਤੀਜੇ ਉਹ ਵੇਚ ਦਿੰਦੇ ਆਪਾਂ।
ਉਹ ਰੱਖ ਲੈਂਦੇ, ਉਹ ਕੱਢ ਦਿੰਦੇ ਆ ਬਾਈ।
ਠੀਕ ਹੈ। ਆਹੋ ਜੇ ਨਵੀਆਂ ਹੁਣ ਆਪਾਂ ਨੂੰ ਪਤਾ ਵੀ ਸੌ ਰੱਖਣੀ ਹੈ ਤੇ ਪੱਠਾਂ ਇੱਥੇ ਆਪਣਾ ਸੱਠ ਜੰਮਦੀਆਂ ਤੇ ਉਹ ਆਪਾਂ ਨੂੰ ਦਸ ਵੀਹ ਬੱਕਰੀਆਂ ਵੇਚਣੀਆਂ ਪੈਣੀਆਂ।
ਹਾਂ ਹਾਂ, ਔਖਾ ਹੋ ਜਾਂਦਾ ਮੇਰਾ। ਯਾਨੀ ਟਾਰਗੇਟ ਜ਼ਰੂਰ ਆ, ਦੋ ਸਾਲ ਹੋ ਗਏ ਵੀ ਦੋ ਢਾਈ ਸੌ ਬੱਕਰੀ ਕਰਨੀ ਆ, ਪਰ ਉਹ ਐ ਨਹੀਂ ਹੈਗਾ ਵੀ ਇੱਕੋ ਲਗਤ ਕਰ ਮੈਂ ਹੁਣ ਵੀ ਸਕਦਾ, ਕੋਈ ਵੱਡੀ ਗੱਲ ਨਹੀਂ, ਐਤਕੀ ਨਾ ਪੱਠਾ ਵੇਚਾਂ ਸਾਰੇ ਬੱਚੇ ਉਹਨੂੰ ਮੇਨਟੇਨ ਰੱਖਣਾ।
ਆਓ ਸਾਰੇ ਬੱਚੇ ਰੱਖ ਲਾਂਗੇ, ਫਿਰ ਉਹ ਮੇਨਟੇਨ ਵੀ ਕਰਨਾ ਫਾਰਮ ਆਪਾਂ।
ਮੈਂ ਜਦੋਂ ਡੈਡੀ ਹੁਣੀ ਰੱਖ ਦਿੰਦੇ ਸੀ ਪੈਂਤੀ ਚਾਲੀ ਬੱਕਰੀਆਂ ਰੱਖ ਦਿੰਦੇ ਸੀ ਸਾਰੀਆਂ ਹੀ ਟੋਟਲੀ, ਇੱਕ ਬੱਕਰਾ ਹੁੰਦਾ ਸੀਗਾ।
ਹੂੰ ਹਾਂ,
ਅਸੀਂ ਉਹ ਪੈਂਤੀ ਚਾਲੀ ਤੋਂ ਸੌ ਤੱਕ ਆ ਗਏ, ਤਾਂ ਐਵੇਂ ਜੇ ਮਿਹਨਤ ਕਰਦੇ ਰਹੇ ਵੀ ਦੋ ਸੌ ਦੋ ਸੌ ਤੱਕ ਵੀ ਪਹੁੰਚ ਜਾਂਗੇ।
ਦੋ ਸੌ ਤੱਕ।
ਜਿਹੜੇ ਆਪਣੇ ਕੋਲ ਘਰੇ ਦੋ ਬੱਕਰੇ।
ਕਾਲੇ ਜਿਹੜੀ ਬੱਕਰੀ ਬੱਕਰੀ ਫਿਰ ਕਿੱਥੋਂ ਤੱਕ ਵਿਕ ਜਾਂਦੀ ਆਪਣੀ ਜਿਹੜੀ ਵੱਡੀ ਬੱਕਰੀ ਜਿਵੇਂ ਆਪਾਂ ਸੇਲ ਕਰਨੀ?
ਬੱਕਰੀ ਬਾਈ ਮੰਨ ਲਓ ਵੀ ਦੋ ਦੋ ਲੱਖ ਤੱਕ ਵੀ ਵੇਚੀ ਆਪਾਂ,
ਠੀਕ ਹੈ। ਨਹੀਂ ਮਿਨੀਮਮ ਜੀ ਜਿਹੜੀ ਸਟਾਰਟਿੰਗ ਪ੍ਰਾਈਸ, ਸਟਾਰਟਿੰਗ ਪ੍ਰਾਈਸ ਤੀਹ ਪੈਂਤੀ ਹਜ਼ਾਰ ਤੋਂ ਆਪਣਾ।
ਮਿਨੀਮਮ ਤੀਹ ਪੈਂਤੀ ਹਜ਼ਾਰ ਤੋਂ ਬਾਈ, ਤੀਹ ਪੈਂਤੀ ਚੰਗਾ। ਜੇ ਉਦੋਂ ਥੱਲੇ ਆਵਾਂਗੇ ਬੱਕਰੀ ਪੰਦਰਾਂ ਹਜ਼ਾਰ ਦੀ ਵੀ ਮਿਲ ਜਾਂਦੀ ਆ, ਪਰ ਉਹਨੇ ਅੱਗੇ ਬੱਚੇ ਨਹੀਂ ਚੰਗੇ ਦੇਣੇ ਆਪਾਂ ਨੂੰ।
ਆਹ ਦਸ ਬਾਰਾਂ ਦੀ ਮਿਲ ਜਾਂਦੀ, ਤੇਰੇ ਵਾਲੀ ਗੱਲ ਸਹੀ, ਉਹਦਾ ਫਾਇਦਾ ਕੀ ਹੈ ਕਹਿਣਾ ਉਹ
ਹਾਂ, ਉਹਨੇ ਮੱਝ ਬਾਈ ਹੁਣ ਲੱਖ ਰੁਪਏ ਦੀ ਵੀ ਆ, ਮੱਝ ਪੰਜ ਲੱਖ ਦੀ ਵੀ ਆ, ਮੱਝ ਦਸ ਲੱਖ ਦੀ ਵੀ ਆ।
ਤੇ ਦਸ ਲੱਖ ਦੀ ਹੈ।
ਮੱਝ ਸਾਲੀ ਉਹ ਮੰਨ ਲਾ ਵੀ ਆਪਣੇ ਗਾਲ ਨਿਕਲ ਜਾਂਦੀ ਆ ਮੇਰੇ ਤੋਂ ਮੂਹਰੋਂ, ਤੇ ਪੰਜਾਹ ਹਜ਼ਾਰ ਨੂੰ ਵੀ ਮਿਲ ਜਾਂਦੀ ਆ, ਹਨਾ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਤੇ ਉਹ ਸਿਸਟਮ ਆ, ਬੱਕਰੀ ਦਾ ਵੀ ਉਹੀ ਹਿਸਾਬ ਕਿਤਾਬ ਆ ਬਾਈ।
ਵੀ ਪੈਂਤੀ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਚੰਗੀ ਬਰੀਡ ਦੀ,
ਚੰਗੇ ਬੱਚੇ ਲੈਣੇ ਆ, ਚੰਗੀ ਬਰੀਡ ਦੀ ਲੈਣੀ ਆ, ਕਰੈਕਟਰ ਵਾਲੀ ਲੈਣੀ ਆ, ਤਾਂ ਘੱਟ ਤੋਂ ਘੱਟ ਪੈਂਤੀ ਚਾਲੀ ਹਜ਼ਾਰ ਰੁਪਏ ਤਾਂ ਲਾਉਣਾ ਹੀ ਪੈਣਾ ਚੰਗੇ ਬਰੀਡਰ ਤੋਂ ਗੱਭਣ ਹੋਈ।
ਲਾਉਣੀ ਪੈਣਾ। ਠੀਕ ਹੈ,
ਹਾਂਜੀ, ਆਹ ਬੱਕਰੀ ਆ ਬਾਈ, ਇਹਨੂੰ ਬਾਰਾਂ ਤੇਰਾਂ ਸਾਲ ਦੀ ਉਮਰ ਹੋ ਗਈ ਇਹਦੀ।
ਓਕੇ।
ਵੱਡੀ ਬੱਕਰੀ ਹੈ।
ਹਾਂ, ਇਹ 'ਚ ਹੁਣ ਨਾ ਜਿਵੇਂ
ਕਾਲੇ ਉਮਰ ਦੀ ਗੱਲ ਕੀਤੀ ਹੈ, ਵਿੱਚ ਤੇਰੀ ਗੱਲ ਕੱਟਦੇ ਆ, ਉਮਰ ਕਿੰਨੀ ਹੋ ਜਾਂਦੀ ਹੈ ਬੱਕਰੀ ਦੀ ਵੱਧ ਤੋਂ ਵੱਧ?
ਉਮਰ ਬਾਈ ਮੰਨ ਲਾ ਵੀ ਕਈ ਤਾਂ ਹੁਣ ਦੋ ਦੋ ਦੰਦ ਹੋ ਕੇ ਚੌਦਾਂ ਪੰਦਰਾਂ ਮਹੀਨਿਆਂ ਦੀਆਂ ਹੋ ਕੇ ਮਰ ਗਈਆਂ।
ਹਾਂ,
ਹੁਣ ਇੱਕ ਮੇਰੇ ਕੋਲ ਸ਼ੇਰੇ ਰੰਗ ਦੀ ਸੀ, ਇਹਨਾਂ ਦੀ ਨਾਨੀ, ਉਹ ਉਹ ਮੰਨ ਲਾ ਬਾਈ ਸਾਲ ਤੇਈ ਸਾਲ ਦੀ ਹੋ ਕੇ ਮਰੀ ਆ ਬਾਈ।
ਅੱਛਾ,
ਮੰਨ ਲਾ ਵੀ ਮੈਂ ਉਮਰ ਦਾ ਕੁਝ ਕਹਿ ਨਹੀਂ ਸਕਦਾ।
ਇਹ ਕਿੰਨੇ ਸਾਲਾਂ ਦੀ ਹੋ ਗਈ
ਇਹ ਬਾਰਾਂ ਤੇਰਾਂ ਸਾਲ ਦੀ ਹੋ ਗਈ ਬਾਈ,
ਇਹ ਬਾਰਾਂ ਤੇਰਾਂ ਸਾਲ ਦੀ।
ਇੱਥੇ? ਇੱਕ ਸੂੰਦੀ ਹੈ।
ਹੁਣ ਗੱਭਣ ਹੋਈ ਆ ਬਾਈ।
ਤੂੰ ਕੋਈ ਕੁਐਸਚਨ ਪੁੱਛਦਾ ਬਾਈ ਤੋਂ?
ਮੈਂ ਤਾਂ ਇਹ ਪੁੱਛਦਾ ਸੀਗਾ, ਜਿਵੇਂ ਤੇਰੇ ਕੋਲ ਦੋ ਬੱਚੇ ਘਰੇ ਰੱਖੇ ਹੋਰ ਤਿਆਰ ਕਰੀ ਜਾਂਦਾ, ਤੇ ਆਪਣੇ ਕੋਲੇ ਚਾਰ ਵੱਡੇ ਹੋ ਗਏ, ਵੀ ਸਾਰੇ ਇਹ ਆਪਦੀ ਬਰੀਡਿੰਗ ਵਾਸਤੇ ਰੱਖੇ ਹੋਏ ਆ।
ਹਾਂਜੀ ਵੀਰੇ, ਹਾਂਜੀ ਵੀਰੇ, ਆਪਦੀ ਬਰੀਡਿੰਗ ਵਾਸਤੇ ਬਾਈ। ਜ਼ਿਆਦਾਤਰ ਮੇਰੇ ਤੋਂ ਬੱਚਾ ਬਾਈ ਜਾਂ ਤਾਂ ਹੁਣ ਜਿਹੜੀਆਂ ਬੱਕਰੀਆਂ ਸੂਣਗੀਆਂ ਹੁਣ ਮਿਲੂਗਾ, ਤੇ ਜਾਂ ਫਿਰ ਫਰਵਰੀ ਮਾਰਚ ਦੇ ਵਿੱਚ,
ਯਾਨੀ ਕਿ ਜਿਹੜਾ ਹੁਣ ਸੂਆ ਪਊਗਾ।
ਓਕੇ, ਤੇ ਹੁਣ ਸੂਆ ਕਦੋਂ ਪੈਣਾ ਆਪਣੇ ਕੋਲੇ?
ਉਹ ਲੋਹੜੀ ਤੋਂ ਬਾਅਦ ਵੀ। ਆਹ ਹੁਣ ਦਸ ਬਾਰਾਂ ਬੱਕਰੀਆਂ ਹੁਣ ਸੂਣਗੀਆਂ,
ਲੋਹੜੀ ਤੋਂ। ਅੱਛਾ, ਹੁਣ ਦਸ ਬਾਰਾਂ ਸੂਣੀਆਂ, ਉਸ ਤੋਂ ਬਾਅਦ ਫਿਰ ਲੋਹੜੀ ਤੋਂ ਬਾਅਦ ਪਊਗਾ।
ਉਸ ਤੋਂ ਬਾਅਦ ਜਿਹੜੀਆਂ ਜ਼ਿਆਦਾ ਰਹਿ ਗਈਆਂ ਪੈਂਤੀ ਚਾਲੀ ਬੱਕਰੀਆਂ, ਉਹ ਸੂਣਗੀਆਂ ਲੋਹੜੀ ਤੋਂ ਬਾਅਦ ਫਰਵਰੀ ਮਾਰਚ ਦੇ ਵਿੱਚ ਜਾ ਕੇ।
ਲੋਹੜੀ ਤੋਂ ਬਾਅਦ ਸੂਣਗੀਆਂ। ਠੀਕ ਹੈ, ਠੀਕ ਹੈ। ਕਾਲੇ ਨੰਬਰ ਬਾਈ ਤੇਰਾ?
ਮੇਰਾ ਨੰਬਰ ਅਠਾਨਵੇਂ ਅੱਠ ਉਣਾਨਵੇਂ ਜੀ ਸਤਾਰਾਂ ਸੱਤ ਸੌ ਇਕਤਾਲੀ।
ਠੀਕ ਹੈ ਜੀ।
ਹਾਂਜੀ,
ਲਓ ਜੀ ਮਿੱਤਰੋ, ਇਹ ਸੀਗਾ ਬਾਵਾ ਗੋਟ ਫਾਰਮ ਵਾਲਿਆਂ ਦਾ ਨੰਬਰ। ਅੱਜ ਤੱਕ ਜਿਹੜੇ ਵੀ ਭਰਾ ਬੱਕਰੀ ਲੈਣ ਦੇ ਵਿੱਚ ਜਾਣਦੇ ਆ ਤੇ ਭਰਾਵਾਂ ਨੂੰ, ਤਾਂ ਉਹ ਮਤਲਬ ਇਹ ਹੈਪੀ ਕਿਹੜੀ ਸਾਟ ਲਿਆ ਕੋਈ ਪਤਾ ਹੀ ਨਹੀਂ, ਇਹਦਾ ਦਿਲ ਜਾਂ ਫੇਰ ਵਿਗੜ ਜੇ, ਇਹ ਬੰਦਾ ਸਾਡਾ ਇਹ ਜੀ ਹੈ।
ਇਹ ਬਾਈ ਹੁਣ ਦੀ ਸਭ ਤੋਂ ਵੱਡੀ ਬੱਕਰੀ ਆ ਆਪਣੇ, ਮੰਨ ਲਾ ਵੀ ਮੋਦੀ ਹਾਣ ਦੀ ਆ ਇਹ, ਮੋਦੀ ਬਰੀਡਰ ਹੋ ਕੇ ਐਡਾ ਵਾ।
ਕਿਆ ਬਾਤ ਹੈ ਯਾਰ। ਕੀ ਕੀ ਹਾਈਟ ਹੋਊ ਬਾਈ ਬੱਕਰੀ ਜਿਹੜੀ ਇਹਦੀ ਤਾਂ?
ਇਹਦੀ ਤਰਤਾਲੀ ਇੰਚ ਬਾਈ, ਮੰਨ ਲਾ ਆਮ ਬੱਕਰੀਆਂ ਦੀ ਹਾਈਟ ਹੁੰਦੀ ਹੈ ਐਡੀ,
ਬਹੁਤ ਵੱਡੀ ਹਾਈਟ ਆ ਬਾਈ, ਹਨਾ? ਓਕੇ,
ਤੇ ਇਹ ਬੱਕਰੀ ਦੀ ਐਡੀ ਹਾਈਟ ਆ।
ਲਓ ਵੀ ਵੀਰੇ, ਕਾਲੇ ਨਾਲ ਗੱਲਾਂ ਬਾਤਾਂ ਕਰਵਾਈਆਂ, ਇਹਨਾਂ ਦੀ ਬਰੀਡਿੰਗ ਬਾਰੇ ਵੀ ਕੀਤਾ, ਛੋਟੀ ਛੋਟੀ ਗੱਲਬਾਤ ਆਪਾਂ ਫੀਡ ਤੋਂ ਲਾ ਕੇ ਸਾਰੀਆਂ ਗੱਲਾਂ ਬਾਤਾਂ ਵੀ ਕਰਵਾਈਆਂ। ਤਾਂ ਇੱਧਰ ਬਾਈ ਤਰਸੇਮ ਵੀ ਖੜਾ ਗਾ, ਇਲਤੀ ਲਾਣੇ ਵਾਲੇ ਚੈਨਲ ਵਾਲੇ ਜੀ, ਕਿਉਂਕਿ ਬੱਕਰੀਆਂ ਦਾ ਜ਼ਿਆਦਾ ਜਿਹੜਾ ਪ੍ਰਮੋਟ ਹੋਇਆ ਜਦੋਂ ਇਹ ਬਿਜ਼ਨਸ ਹੋਇਆ, ਪ੍ਰਮੋਟ ਕਰਨ ਵਾਲੇ ਅੱਜ ਤੱਕ ਪ੍ਰਮੋਟਰ ਕਹਿ ਸਕਦੇ ਆ।
ਪ੍ਰਮੋਟ ਕਰਨ ਵਾਲੇ ਇਹੀ ਨੇ ਬਾਈ। ਹੁਣ ਭਾਵੇਂ ਦੇਖ ਬਹੁਤ ਮਿੱਤਰ, ਹਾਂ ਬਹੁਤ ਮਿੱਤਰ ਨੇ ਬੱਕਰੀਆਂ ਵਾਲੇ ਚੈਨਲ ਬਣਾਏ ਵੀ ਨੇ ਹਨਾ, ਤੇ ਆਉਂਦੇ ਵੀ ਆ, ਪਰ ਜਿਹੜੇ ਬੱਕਰੀ ਪਾਲਣ ਨੂੰ ਉੱਪਰ ਲੈ ਕੇ ਆਏ ਨੇ ਸਭ ਤੋਂ ਪਹਿਲੇ ਉਹ ਇਹ ਨੇ।
ਇਹ ਇਲਤੀ ਲਾਣਾ ਚੈਨਲ ਸੀ ਇਹਨਾਂ ਦਾ, ਇਲਤੀ ਲਾਣਾ ਧੂਰੀ, ਇਲਤੀ ਲੈਣਾ ਧੂਰੀ ਦੇ ਨਾਂ ਤੇ ਚੈਨਲ ਤੁਹਾਡਾ, ਮਗਰ ਧੂਰੀ ਪਾਇਆ ਵਾ, ਹਨਾ?
ਐਲਤੀ ਲਾਣਾ, ਹਾਂ ਹੁਣ ਐਲਤੀ ਲਾਣਾ ਧੂਰੀ ਹੈ ਤੇ ਹਾਂਜੀ ਹਾਂਜੀ ਹਾਂਜੀ, ਤੇ ਉਹ
ਹਾਂਜੀ ਬਿਲਕੁਲ ਵੀਰੇ, ਬਾਈ ਦਾ ਚੈਨਲ ਹੈਗਾ ਇਲਤੀ ਲੈਣਾ ਧੂਰੀ, ਤੇ ਇਹਨਾਂ ਨੇ ਵੀ ਬਾਈਆਂ ਨੇ ਬਹੁਤ ਪ੍ਰਮੋਟ ਕੀਤਾ, ਤੁਹਾਨੂੰ ਪਤਾ ਹੈ ਸਾਰੀ ਬੱਕਰੀਆਂ ਨੂੰ, ਜਿਵੇਂ ਬਾਈ ਕਾਲੇ ਨੇ ਦੱਸਿਆ। ਤੇ ਚੈਨਲ ਦਾ ਚਲੋ ਆਪਣੇ ਸਾਰੇ ਭਰਾਵਾਂ ਦੇ ਹੁੰਦੇ, ਇੱਕ ਹੁੰਦਾ ਪ੍ਰਮੋਟਰ ਬੰਦਾ ਵੀ ਉਹਨੇ ਕੱਲੀਆਂ ਬੱਕਰੀਆਂ ਵਾਸਤੇ ਵੀਡੀਓ ਪਾਉਣੇ ਆ, ਹੈ
ਆਪ ਆਪਾਂ ਨੂੰ ਬੁਲਾਉਣ ਵਾਲੇ ਵੀ ਇਹੀ ਨੇ। ਆਪਾਂ ਜੇ ਅੱਜ ਆਪਾਂ ਮਿਲੇ ਆ ਦੋਨੋਂ, ਤਾਂ ਆਪਾਂ ਨੂੰ ਮਿਲਾਉਣਾ ਇਹਨਾਂ ਦੀ ਬਦੌਲਤ ਆ।
ਇਹਨਾਂ ਦੀ ਬਦੌਲਤ ਹੈ। ਬਿਲਕੁਲ ਜੀ ਬਿਲਕੁਲ।
ਹਾਂ
ਇਹ ਦੇਖੋ ਜੀ, ਇਹ ਹੁੰਦਾ ਦੇਖੋ ਭਾਵੇਂ ਦੀ ਬਾਈ ਆਪਣੇ ਕੋਲ ਇੱਥੇ ਨਾ ਹੁੰਦਾ ਤੇ ਪਿੱਠ ਸੁਣਦੀ ਸੀ ਨਾ ਇਹਨਾਂ ਦੀ, ਉਦੋਂ ਬੰਦੇ ਨੂੰ ਮਾਣ ਮਹਿਸੂਸ ਹੁੰਦਾ ਵੀ ਮੈਂ ਕੀ ਕੀਤਾ ਜ਼ਿੰਦਗੀ ਵਾਸਤੇ।
ਹਾਂ ਬਿਲਕੁਲ,
ਹੁਣ ਬੱਕਰੀਆਂ ਵਾਲੇ ਵਾਸਤੇ ਇਹਨਾਂ ਨੇ ਬਹੁਤ ਕੁਝ ਕੀਤਾ, ਬੱਕਰੀਆਂ ਨੂੰ ਉੱਪਰ ਲਿਆਉਣ ਵਾਸਤੇ, ਬੱਕਰੀਆਂ ਦੀ ਬਰੀਡ ਦਿਖਾਉਣੀ, ਥਾਂ ਥਾਂ ਤੇ ਮੇਲੇ ਲੱਗਣ ਲਾਉਣੇ ਆ। ਸਭ ਤੋਂ ਵੱਧ ਮੈਂ ਕਹਿ ਸਕਦਾ ਵੀ ਮੇਲਿਆਂ ਦੀ ਬਦੌਲਤ ਵੀ ਇਹਨਾਂ ਦੀ ਬਦੌਲਤ ਅੱਜ ਮੇਲੇ ਲੱਗਣ ਲੱਗੇ, ਜੇ ਪੰਜਾਬ ਦੇ ਵਿੱਚ ਨਹੀਂ ਟਾਮਾ ਟੱਲਾ ਮੇਲਾ ਸੀਗਾ।
ਇਹਨਾਂ ਦੀ ਇਹਨਾਂ ਦੀ ਬਿਲਕੁਲ। ਹੂੰ ਬਿਲਕੁਲ ਜੀ,
ਤੇ ਹੁਣ ਤਾਂ ਇਦੋਂ ਵੀ ਵੱਡੀ ਖੁਸ਼ੀ ਦੀ ਗੱਲ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੰਡੀਆ ਦਾ ਜਿਹੜਾ ਸਭ ਤੋਂ ਟੌਪ ਦਾ ਮੇਲਾ ਆਊਗਾ, ਏਸ਼ੀਆ ਦਾ ਸਭ ਤੋਂ ਵੱਡਾ ਗੋਟ ਫਾਰ ਗੋਟ ਦਾ ਜਿਹੜਾ ਕੰਪੀਟੀਸ਼ਨ ਹੋਣਾ, ਬਿਊਟੀ ਕੰਪੀਟੀਸ਼ਨਾਂ ਦੇ ਵਿੱਚ ਏ ਤੋਂ ਲਾ ਕੇ ਜ਼ੈਡ ਕਲਾਸ ਤੱਕ ਜਿਵੇਂ ਮੁਕਾਬਲੇ ਪਹਿਲਾਂ ਹੁੰਦੇ ਆ, ਉਦਾਂ ਮੁਕਾਬਲੇ ਇਹ ਮੇਲਿਆਂ ਦੇ ਵਿੱਚ ਹੁੰਦੇ ਰਹਿਣਗੇ। ਬਾਕੀ ਜਿਹੜੀਆਂ ਵੀ ਸ਼ਰਤਾਂ ਗੀਆਂ ਉਹ ਵੀ ਤੁਹਾਨੂੰ ਮੌਕੇ ਦੱਸਾਂਗੇ, ਪੋਸਟਰ ਤੇ ਬਣਾਵਾਂਗੇ, ਕਰਾਂਗੇ। ਤੇ ਬਾਈ ਕਾਲੇ ਵਰਗੇ ਹੈਗੇ ਆ ਸਾਹਮਣੇ ਵਾਲੇ ਮੁੰਡੇ ਨਵੇਂ ਤੇ ਚੰਗੀ ਬਰੀਡ ਦਾ ਗਿਆਨ ਆ ਜਿਨ੍ਹਾਂ ਨੂੰ, ਤਾਂ ਅਸੀਂ ਹਮੇਸ਼ਾ ਉਹੀ ਚੱਕਿਆ ਸੀ, ਉਹ ਚੀਜ਼ ਨਹੀਂ ਸੋਚੀ ਵੀ ਬੰਦਾ ਨਵਾਂ ਪੁਰਾਣਾ। ਪੁਰਾਣੇ ਤਾਂ ਹੁਣ ਸਭ ਤੋਂ ਵੱਧ ਪੁਰਾਣੇ ਵੀ ਇਹ ਆ ਤੇ ਨਵੇਂ ਵੀ ਬੰਦੇ ਇਹ ਆ।
ਬਿਲਕੁਲ।
ਪੁਰਾਣੇ ਬੰਦੇ ਇਹਦੇ ਫਾਦਰ ਵਰਗੇ ਨੇ ਚਾਰ ਚਾਰ ਪੀੜ੍ਹੀਆਂ ਤੱਕ ਗਾਹਾਂ ਦਾਦੇ ਪੜਦਾਦਿਆਂ ਤੋਂ ਕੰਮ ਚੱਲਦਾ, ਇਹਦੇ ਫਾਦਰ ਨੇ ਬਹੁਤ ਚੰਗੀ ਬਰੀਡ ਬਣਾਈ।
ਫਾਦਰ ਤੋਂ ਬਾਅਦ ਜ਼ਿਆਦੇ ਹੋਣ ਦੇ ਵਿੱਚ ਆਏ, ਆਪਦੇ ਚੈਨਲ ਬਣਾਏ, ਲੋਕਾਂ ਨੂੰ ਦਿਖਾਇਆ, ਪ੍ਰਮੋਟ ਕੀਤਾ ਵੀ ਸਾਡੀਆਂ ਭਾਈ ਚੀਜ਼ਾਂ ਸਭ ਤੋਂ ਮਹਿੰਗੀਆਂ ਵਿਕੀਆਂ, ਸਭ ਤੋਂ ਚੰਗੀਆਂ, ਸਭ ਤੋਂ ਚੰਗੀ ਬਰੀਡਰਾਂ ਦੀ ਜਿਹੜੀ ਪਹਿਲੀ ਪਸੰਦ ਆ ਉਹ ਇਹਨਾਂ ਦੀ ਵੀ ਬੱਕਰੀ ਇਹਨਾਂ ਦੇ ਫਾਰਮ ਦੀ। ਐ ਹੁੰਦਾ ਵੀ ਇਹਨਾਂ ਦੀ ਬੱਕਰੀ ਹੋਵੇ, ਕੋਈ ਪੱਠ ਹੋਵੇ ਜਾਂ ਬੱਕਰਾ ਹੋਵੇ ਵੀ ਇਹਨਾਂ ਦੇ ਫਾਰਮ ਦਾ ਹੋਵੇ।
ਬਿਲਕੁਲ।
ਇਹ ਅੱਜ ਉੱਥੋਂ ਤੱਕ ਦਾ ਜਿਹੜਾ ਮੁਕਾਮ ਹਾਸਲ ਕਰ ਚੁੱਕੇ ਆ, ਤਾਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਮਿਹਨਤ ਵੀ ਆ ਬਾਈ, ਠੀਕ ਆ। ਨਾਲ ਇਹ ਤਿੰਨ ਜਾਣੇ ਪੱਕੇ ਹੀ ਮਤਲਬ ਬੱਕਰੀਆਂ ਤੇ, ਇੱਕ ਜਾਣ ਤਾਂ ਚੱਲ ਲਿਆਉਣੀਆਂ ਹੁੰਦੀਆਂ, ਤੇ ਦੋਨੇ ਭਾਂਗਾਂ ਦੇ ਵਿੱਚੋਂ ਇੱਕ ਅੱਧਾ ਭਰਾ ਨਾਲ ਲਾਜ਼ਮੀ ਗੇੜਾ ਮਾਰਦਾ, ਕਿਤੇ ਯਾਰ ਦੋਸਤ ਘਰੇ ਆ ਗਏ, ਉਹ ਗੱਲ ਵੱਖਰੀ ਹੈ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।